ਗਲੀਆਂ ਦੀ ਬੜੀ ਪ੍ਰੋਬਲਮ ਸੀਗੀ ਕਿ ਗਲੀਆਂ ਦਾ ਨਿਕਾਸ ਨਹੀਂ ਹੋ ਰਿਹਾ, ਪਾਣੀ ਬਾਰਿਸ਼ ਹੁੰਦੀ ਹੈ ਤਾਂ ਪਾਣੀ ਬੜਾ ਖੜਦਾ। ਸੜਕ ਪੱਟੀ ਆ ਤਾਂ ਇਹਨਾਂ ਨੇ ਸਾਡਾ ਪਾਈਪ ਤੋੜ ਦਿੱਤਾ ਇਹ ਪਾਣੀ ਵਾਲਾ। ਤਾਂ ਫਿਰ ਆਪਾਂ ਇਹਨਾਂ ਨੂੰ ਕਿਹਾ ਕਿ ਸਾਡਾ ਤੁਸੀਂ ਪਾਈਪ ਤੋੜ ਦਿੱਤਾ, ਅਸੀਂ ਤਾਂ ਨਵਾਂ ਕਨੈਕਸ਼ਨ ਲਿਆ ਸੀ। ਇਹ ਕਹਿੰਦੇ ਅਸੀਂ ਕੀ ਕਰੀਏ, ਅਸੀਂ ਕੁਝ ਨਹੀਂ ਕਰ ਸਕਦੇ। ਫਿਰ ਮੈਨੂੰ ਕਿਸੇ ਨੇ ਕਿਹਾ ਕਿ ਵੀ ਇੱਧਰ ਹੈਗੇ ਆ ਝਾੜੂ ਵਾਲੇ, ਉਹਨਾਂ ਨੂੰ ਤੁਸੀਂ ਫੋਨ ਕਰੋ।
ਅੱਛਾ।
ਮੈਂ ਉਹਨਾਂ ਨੂੰ ਫੋਨ ਕੀਤਾ, ਪਰ ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ।
ਕੋਈ ਵੀ ਕੰਪਨੀ ਜਿਹੜੀ ਕੋਈ ਨੈੱਟ ਦੇ ਤਾਰਾਂ ਪਾਉਂਦੀਆਂ ਨੇ, ਉਹ ਸ਼ਰੇਆਮ ਦੇਖੋ ਕਿੱਦਾਂ ਜਾਲ ਬਣਾਏ ਪਏ। ਇੱਧਰ ਕੈਮਰਾ ਦਿਖਾਓ ਤੁਸੀਂ। ਇਹ ਇੱਥੇ ਕਿੰਨੇ ਪੰਛੀ ਰੋਜ਼ ਜਿਹੜੇ ਨੇ ਉਲਝ ਉਲਝ ਕੇ ਮਰ ਜਾਂਦੇ। ਤੇ ਪਹਿਲਾਂ ਬਿਜਲੀ ਤਾਰਾਂ ਵੀ ਇਹੀ ਹਾਲ ਸੀਗਾ, ਹੁਣ ਕੋਈ ਸੁਧਾਰ ਹੋਇਆ। ਮੇਰਾ ਖੁਦ ਦਾ ਬੇਟਾ ਇੱਥੇ ਤਾਰਾਂ ਦੇ ਲਪੇਟ 'ਚ ਆ ਕੇ ਖਤਮ ਹੋ ਗਿਆ ਸੀਗਾ। ਚਲੋ ਅਸੀਂ ਕਹਿੰਦੇ ਕਿਸੇ ਅੱਗੇ ਨਾਲ ਹੋਰ ਨਾ ਇੱਦਾਂ ਦਾ ਹਾਦਸਾ ਨਾ ਹੋਵੇ, ਇਸ ਕਰਕੇ ਤਾਰਾਂ ਦੀ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ।
ਜਦੋਂ ਵੋਟਾਂ ਲੈਣੀਆਂ, ਦੇ ਦਿਓ ਵੋਟਾਂ, ਦੇ ਦਿਓ ਵੋਟਾਂ, ਬਾਅਦ ਚ ਕੋਈ ਵੋਟਾਂ ਵੋਟਾਂ ਨਹੀਂ। ਨਹੀਂ ਸਹੀ, ਰੋਟੀ ਤਾਂ ਅਸੀਂ ਆਪਣੇ ਘਰੋਂ ਹੀ ਖਾਣੀ ਹੈ, ਕੋਈ ਐਮਐਲਏ ਨੇ ਥੋੜੀ ਦੇਣੀ ਹੈ। ਉਧਰ ਗੰਦ, ਇੱਧਰ ਗੰਦ, ਆ ਨਾ ਗਟਰਾਂ ਦਾ ਸਫਾਈ ਹਨਾ, ਕੀ ਕੀਤਾ? ਕੁਛ ਵੀ ਨਹੀਂ। ਮੈਂ ਤਾਂ ਕਹਿੰਦਾ ਪੂਰਾ ਪੰਜਾਬ ਨਾ ਵੋਟਾਂ ਪਾਵੇ, ਕਿਸੇ ਨੂੰ ਐਮਐਲਏ ਬਣਾਵੇ ਹੀ ਨਾ।
ਕਾਫੀ ਹੱਦ ਤੱਕ ਕੰਮ ਮੈਂ ਕੀਤੇ ਜੀ। ਮਹੱਲਾ ਦੀਪ ਵਿਹਾਰ ਸੰਨਿਆਸ ਨਗਰ ਦੇ ਵਿੱਚ ਉੱਥੇ ਇੱਕ ਛੋਟਾ ਉੱਥੇ ਕਰਾ ਕੇ ਬੋਰ ਨੀਚੇ ਉਹ ਟਿਊਬਵੈੱਲ ਲਗਾਏ। ਜਿਸ ਤਰ੍ਹਾਂ ਇੱਕ ਨਾ ਸਾਡੇ ਏਰੀਏ 'ਚ ਲਾਈਨਾਂ ਬਹੁਤ ਵਾਟਰ ਦੀਆਂ ਪੁਰਾਣੀਆਂ ਪਈਆਂ ਜੀ, ਤੇ ਸ਼ੌਂਕ ਸੀ ਕਿ ਉਹਨੂੰ ਪੱਟ ਕੇ ਸਾਰਾ ਨਾ ਲਾਈਨਾਂ ਨੂੰ ਉੱਚਾ ਕੀਤਾ ਜਾਵੇ ਕਿ ਲੋਕਾਂ ਨੂੰ ਜਿਹੜੇ ਗੰਦਾ ਪਾਣੀ ਪੀ ਰਹੇ ਉਹਦਾ ਸੁਧਾਰ ਹੋ ਸਕੇ। ਖੁਦ 3-3 ਵਜੇ ਉੱਠ ਕੇ ਮੈਂ ਲਾਈਵ ਹੋਇਆ ਆਪਣੇ ਫੋਨ ਤੋਂ, 3 ਵਜੇ ਉੱਠ ਕੇ ਉਸ ਚੀਜ਼ ਦਾ ਫਾਲਟ ਲੱਭਣਾ ਕਿ ਪਾਣੀ ਕਿਉਂ ਗੰਦਾ ਆ ਰਿਹਾ ਵਾ, ਤੇ ਮੁਲਾਜ਼ਮਾਂ ਨੂੰ ਨਾਲ ਲੈਣਾ, ਉਸ ਫਾਲਟ ਦੇ ਹੀ ਸਹੀ ਕੀਤੇ ਜੀ। ਉਹ ਚੀਜ਼ਾਂ ਗਰਾਊਂਡ ਤੇ ਉਤਰਨਾ ਪੈਂਦਾ ਜੀ, ਲੋਕ ਗੰਦਾ ਪਾਣੀ ਨਾ ਪੀਣ ਬਈ। ਇਹ ਚੀਜ਼ਾਂ ਮਿਹਨਤ ਕਰਨੀ ਪੈਂਦੀ ਆ। ਜੋ ਅਕਾਲੀ ਦਲ ਨੇ ਕਰਤਾ ਬਾਈ ਜੀ, ਉਹ ਕੋਈ ਕਰ ਹੀ ਨਹੀਂ ਸਕਦਾ। ਇਹ ਬੜੀ ਵੱਡੀ ਗੱਲ ਆ। ਜਿੱਥੇ ਅਕਾਲੀ ਦਲ ਖੜ ਗਿਆ, ਉਹ ਕੰਮ ਕਹਿ ਤਾ ਸਰਦਾਰ ਸਿੰਘ ਬਾਦਲ ਨੇ ਕਹਿ ਤਾ ਨਾ, ਉਹ ਹੋਊਗਾ।
ਤਾਂ ਇਸ ਤੋਂ ਪਹਿਲਾਂ ਕੌਂਸਲਰ ਸੀਗੇ, ਉਹ ਸ਼ਾਇਦ ਅਕਾਲੀ ਦਲ ਦੇ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਸੀ ਅਸੀਂ। ਉਹ ਕਹਿੰਦੇ ਵੀ ਜਿਹੜਾ ਕੰਮ ਹੈਗਾ, ਬਹੁਤ ਕੰਮ ਅਸੀਂ ਕਰਾਏ ਨੇ।
ਕੰਮ ਕਰਵਾਏ ਹੁੰਦੇ ਤਾਂ ਫਿਰ ਤਾਂ ਸਾਨੂੰ ਕੋਈ ਇੱਥੇ ਆਮ ਆਦਮੀ ਪਾਰਟੀ ਨੂੰ ਆਉਣ ਦੀ ਲੋੜ ਹੀ ਨਹੀਂ ਸੀ। ਜੇ ਪਿਛਲੀਆਂ ਸਰਕਾਰਾਂ ਨੇ ਕੁਝ ਕੀਤਾ ਹੁੰਦਾ ਤੇ ਆਮ ਆਦਮੀ ਪਾਰਟੀ ਨੂੰ ਇੱਥੇ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ। 95 ਹੋ ਗਏ, ਪਹਿਲਾਂ 92 ਐਮਐਲਏ ਸੀਗੇ, ਹੁਣ 95 ਹੋ ਗਏ। ਇਹ ਬਦਲਾਅ ਤਾਂ ਹੀ ਆਇਆ ਜੇ ਕੁਝ ਨਹੀਂ ਹੁੰਦਾ ਸੀ। 80% ਕੰਮ ਜਿਹੜਾ ਸਾਡੇ ਵਾਰਡ ਦੇ ਵਿੱਚ ਅਸੀਂ ਕਰਵਾ ਚੁੱਕੇ ਹਾਂ, ਜਿਹੜਾ ਜੇ ਇੱਕ ਵਾਰਡ ਦੇ ਪਹਿਲਾਂ ਹੋਇਆ ਹੁੰਦਾ ਤਾਂ ਸਾਨੂੰ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the city headlines ਦੇ ਨਾਲ ਤੇ ਮੈਂ ਤੁਹਾਡਾ ਆਪਣਾ ਜੈ ਕੁਮਾਰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਨਗਰ ਨਿਗਮ ਦੀਆਂ ਚੋਣਾਂ ਨਜ਼ਦੀਕ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਯਾਨੀ ਦਸੰਬਰ ਦੇ ਵਿੱਚ ਜਿਹੜੀਆਂ ਚੋਣਾਂ ਹੋ ਸਕਦੀਆਂ ਨੇ, ਤੇ ਜਿਸ ਨੂੰ ਲੈ ਕੇ ਮਹੱਲਿਆਂ ਦੇ ਵਿੱਚ ਕੀ ਹਾਲਾਤ ਨੇ, ਕੌਂਸਲਰ ਜਿਹੜੇ ਰਹੇ ਸਨ ਜਾਂ ਕੌਂਸਲਰ ਜਿਨ੍ਹਾਂ ਨੇ ਬਣਨਾ ਹੈ, ਉਹਦੇ ਬਾਰੇ ਅੱਜ ਚਰਚਾ ਕਰਾਂਗੇ। ਤੇ ਅੱਜ ਅਸੀਂ ਮੌਜੂਦ ਹਾਂ ਵਾਰਡ ਨੰਬਰ 2 ਦੇ ਵਿੱਚ, ਜਿੱਥੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਗੁਰਮੇਲ ਸਿੰਘ ਜੱਜੀ ਹੁਣੀ ਮੌਜੂਦ ਨੇ, ਜੋ ਇੱਥੋਂ ਦੇ ਕੌਂਸਲਰ ਵੀ ਨੇ। ਤਾਂ ਗੱਲਬਾਤ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਸਰ, ਸਿਟੀ ਹੈਡਲਾਈਨ 'ਚ ਬਹੁਤ ਬਹੁਤ ਸਵਾਗਤ ਹੈ ਸਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਅਸੀਂ ਵਾਰਡ ਦੇ ਵਿੱਚ ਵਿਚਰੇ ਆ, ਕਾਫੀ ਦੇਖਿਆ, ਕੁਝ ਚੀਜ਼ਾਂ ਬਹੁਤ ਵਧੀਆ ਵੀ ਦੇਖੀਆਂ ਨੇ, ਬਹੁਤ ਸਾਰੀ ਚੀਜ਼ਾਂ ਇਸ ਤਰ੍ਹਾਂ ਦੇਖੀਆਂ ਵੀ ਜਿਹੜੇ ਵਿਕਾਸ ਹੋਣ ਵਾਲੇ ਨੇ। ਹੁਣ ਤੱਕ ਤੁਸੀਂ ਕੌਂਸਲਰ ਰਹੇ ਹੋ, ਕਿਹੜੀਆਂ-ਕਿਹੜੀਆਂ ਚੀਜ਼ਾਂ ਮਹੱਲੇ ਦੇ ਵਿੱਚ ਆਪਣੇ ਦੇਖੀਆਂ ਤੇ ਸਹੀ ਕਰਵਾਈਆਂ ਨੇ?
ਵਾਰਡ ਨੰਬਰ 2 ਦਾ ਸੰਗਤ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਉਹਨਾਂ ਨੂੰ ਜਿਹੜਾ ਮੈਨੂੰ ਪਿਆਰ ਬਖਸ਼ਿਆ ਔਰ ਜਿਤਾਇਆ।
ਔਰ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਨੇ ਮੈਨੂੰ ਟਿਕਟ ਦਿੱਤੀ ਉਹਨਾਂ ਮਾਣ ਮਹਿਸੂਸ ਕਰਕੇ, ਔਰ ਜਿੰਨੇ ਕਿ ਕੰਮ ਸੀ ਸਾਰੇ ਜਿਹੜੇ ਰਹਿੰਦੇ ਸੀ ਆਪਾਂ ਕੀਤੇ, ਜਿਵੇਂ ਸੀਮਿੰਟਡ ਗਲੀਆਂ ਬਣਾਈਆਂ, ਪ੍ਰਤਾਪ ਨਗਰ, ਆਜ਼ਾਦ ਨਗਰ, ਬਾਪੂ ਇੰਦਰ ਸਿੰਘ ਰੋਡ ਸੀਮਿੰਟਡ ਬਣਾਇਆ ਜੀ। ਕਾਫੀ ਜ਼ਿਆਦਾ ਗਲੀਆਂ ਬਣਾਈਆਂ, ਜਿੰਨਾ ਕੁ ਵੱਧ ਤੋਂ ਵੱਧ ਜਿੰਨਾ ਵਿਕਾਸ ਹੁੰਦਾ ਜੀ ਵਧੀਆ ਕੀਤਾ ਆਪਾਂ ਤੇ ਉਹਦੇ ਨਾਲ ਨਾਲ ਸਾਰਾ ਲੋਕਾਂ ਦਾ ਬਹੁਤ ਵਧੀਆ ਸਹਿਯੋਗ ਰਿਹਾ ਜੀ।
ਜੀ। ਅੱਛਾ ਸਰ, ਹੁਣ ਜਿਵੇਂ ਨਗਰ ਨਿਗਮ ਦੀਆਂ ਵੋਟਾਂ ਪੈਣੀਆਂ ਨੇ, ਇੱਕ ਜਿਹੜੇ ਕੌਂਸਲਰ ਦਾ ਕੰਮ ਹੁੰਦਾਗਾ ਉਹ ਕਿਹੜੇ ਕਿਹੜੇ ਕੰਮ ਹੁੰਦੇ ਨੇ ਵੀ, ਕਿਉਂਕਿ ਅੱਜ ਅਸੀਂ ਆਮ ਪਬਲਿਕ ਤੱਕ ਉਹ ਗੱਲ ਪਹੁੰਚਾਉਣਾ ਚਾਹੁੰਦੇ ਵੀ ਉਹਨਾਂ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਕੌਂਸਲਰ ਦੇ ਕੰਮ ਕਿਹੜੇ ਕਿਹੜੇ ਹੁੰਦੇ ਨੇ, ਬਹੁਤ ਸਾਰੇ ਲੋਕਾਂ ਨੂੰ ਨਹੀਂ ਵੀ ਪਤਾ ਹੈਗਾ।
ਕੌਂਸਲਰ ਇੱਕ ਮੈਸੇਂਜਰ ਆ, ਲੋਕਾਂ ਦੀਆਂ ਆਵਾਜ਼ ਉੱਪਰ ਤੱਕ ਲਿਜਾਣੀ, ਹਾਊਸ ਦੇ ਵਿੱਚ ਲੈ ਕੇ ਜਾਣੀ। ਪਾਣੀ ਹੋ ਗਿਆ, ਸੀਵਰੇਜ ਹੋ ਗਿਆ, ਵਾਟਰ ਸਪਲਾਈ ਸਾਰਾ ਇੱਦਾਂ, ਸੜਕਾਂ, ਹੋਰ ਉਹਨਾਂ ਦੇ ਜਿਹੜੇ ਸਾਈਨ, ਜਿਵੇਂ ਕਿ ਆਪਣੇ ਕੋਈ ਵੀ ਸਾਈਨ ਆ, ਆਧਾਰ ਕਾਰਡ, ਪੈਨ ਕਾਰਡ ਜੋ ਵੀ ਆ, ਔਰ ਕਲੈਕਸ਼ਨ ਕਰਨੀ ਜੋ ਵੀ ਹੁੰਦਾ ਵਿੱਚ, ਉਹ ਸਾਰੇ ਹੀ ਕੰਮ ਹੁੰਦੇ ਆ। ਕੌਂਸਲਰ ਇੱਕ ਨਾ ਫੈਮਿਲੀ ਮੈਂਬਰ ਆ ਜੀ ਵਾਰਡ ਦੇ ਵਿੱਚ, ਉਹ ਪਰਿਵਾਰ ਦਾ ਜੀ ਬਣ ਜਾਂਦਾ ਇੱਕ, ਜਿਹੜੇ ਨੇੜੇ ਦੇ ਟੱਚ ਆ ਜਿਹੜੀ ਉਹ, ਔਰ ਉਹ ਵਧੀਆ ਤਰੀਕੇ ਦੇ ਨਾਲ ਉਹ ਲੋਕਾਂ ਦੇ ਵਿਚਰਦਾ ਵਾ, ਔਰ ਉਹ ਸਾਰੇ ਲੋਕ ਉਹਨੂੰ ਜਾਣਦੇ ਆ ਤੇ ਉਹ ਬੇਝਿਜਕ ਲੋਕ ਉਹ ਤੋਂ ਕੰਮ ਕਰਾ ਸਕਦੇ ਜੀ ਇਹ। ਤੇ ਕਾਫੀ ਕਾਫੀ ਚੀਜ਼ਾਂ ਜੁੜੀਆਂ ਹੁੰਦੀਆਂ ਕੌਂਸਲਰ ਦੇ ਨਾਲ ਇਹ ਚੀਜ਼ਾਂ, ਪਰਿਵਾਰਕ ਮਸਲੇ ਵੀ ਜੁੜੇ ਹੁੰਦੇ।
ਤੇ ਕਿੰਨਾ ਕੁ ਜਿਹੜਾ ਹੁਣ ਸਹਿਯੋਗ ਤੁਹਾਡੇ ਵਾਰਡ ਨੰਬਰ 2 ਚੋਂ ਮਿਲਿਆ ਤੇ ਹੁਣ ਤੱਕ ਤੁਹਾਨੂੰ ਕੀ ਲੱਗਦਾ ਕਿਹੜੀ ਕਮੀ ਰਹਿ ਗਈ ਹੈ ਤੁਹਾਡੇ ਤੋਂ ਜਾਂ ਫਿਰ ਕਿਹੜੀ ਚੀਜ਼ਾਂ ਤੁਸੀਂ ਹੋਰ ਬਦਲਾਅ ਕਰਨਾ ਚਾਹੁੰਦੇ ਸੀ?
ਦੇਖੋ ਜੀ, ਮੈਨੂੰ ਇੱਕ ਵਾਰ ਪਾਰਕ ਦਾ ਬੜਾ ਸ਼ੌਂਕ ਸੀਗਾ। ਸਾਡੇ ਇਸ ਵਾਰਡ ਦੇ ਵਿੱਚ ਪਾਰਕ ਨਹੀਂ ਹੈਗੀ, ਸਰਕਾਰੀ ਜਗ੍ਹਾ ਹੀ ਨਹੀਂ ਹੈਗੀ ਕਿਤੇ। ਜਿਹੜੀ ਕਲੋਨੀਆਂ ਪਿਛਲੇ ਪਹਿਲੇ ਟਾਈਮ 'ਚ ਕੱਟੀਆਂ ਗਈਆਂ, ਉੱਥੇ ਪਾਰਕ ਨਹੀਂ ਹੈਗੀ। ਹੁਣ ਵਾਰਡ ਨੰਬਰ 1 ਦੇ ਵਿੱਚ ਦਾਣਾ ਮੰਡੀ ਦੀ ਪਾਰਕ ਆ, ਅਸੀਂ ਉਹਨੂੰ ਮੇਨਟੇਨ ਕਰਦੇ ਹਾਂ ਜੀ, ਉੱਥੇ ਬੱਚਿਆਂ ਨੂੰ ਖਿਡਾਉਂਦੇ ਹਾਂ ਤੇ ਉਹ ਅਸੀਂ ਉਹਨਾਂ ਦੀ ਦੇਖਭਾਲ ਕਰਦੇ ਹਾਂ। ਤੇ ਕੋਈ ਚੀਜ਼ਾਂ ਕੰਮ ਰਹਿ ਵੀ ਗਏ ਆ ਤੇ ਸੰਗਤ ਜਿੱਦਾਂ ਪਿਆਰ ਬਖਸ਼ੂਗੀ ਆਪਾਂ ਉਹ ਵੀ ਕੰਮ ਕਰਾਂਗੇ। ਇਹ ਚੀਜ਼ਾਂ ਵਾ।
ਹੁਣ ਤੱਕ ਵਾਰਡ ਨੰਬਰ 2 ਦੇ ਵਿੱਚ ਕਿੰਨੀਆਂ ਗਲੀਆਂ ਤੁਸੀਂ ਬਣਾਈਆਂ? ਕੀ ਹਾਲਾਤ ਸੀ ਪਹਿਲਾਂ ਜਦੋਂ ਤੁਸੀਂ ਬਣੇ ਸੀ ਕੌਂਸਲਰ, ਕੀ ਹਾਲਾਤ ਸੀ ਤੇ ਕਿੰਨਾ ਤੁਸੀਂ ਪ੍ਰੋਗਰੈਸ ਇਹਦੇ ਵਿੱਚ ਕੀਤਾ ਗਾ ਇੰਨੇ ਸਮੇਂ 'ਚ?
ਦੇਖੋ ਜੀ, ਕਾਫੀ ਹੱਦ ਤੱਕ ਕੰਮ ਮੈਂ ਕੀਤੇ ਜੀ। ਮਹੱਲਾ ਦੀਪ ਬਿਹਾਰ ਸੰਨਿਆਸ ਨਗਰ ਦੇ ਵਿੱਚ ਉੱਥੇ ਇੱਕ ਛੋਟਾ ਉੱਥੇ ਕਰਾ ਕੇ ਬੋਰ ਨੀਚੇ ਉਹ ਟਿਊਬਵੈੱਲ ਲਗਾਏ ਜਿਸ ਤਰ੍ਹਾਂ, ਤੇ ਉੱਥੇ ਵਾਟਰ ਸਪਲਾਈ, ਉੱਥੇ ਮਹੱਲਾ ਜਾਣੀ ਕਿ ਨਰਕ ਦੇ ਵਿੱਚ ਸੀਗਾ ਸਾਰਾ, ਤੁਸੀਂ ਪੁੱਛ ਵੀ ਸਕਦੇ ਉਹਨਾਂ ਨੂੰ ਜਾ ਕੇ। ਤੇ ਉੱਥੇ ਇੱਕ ਡਿਸਪੋਜ਼ਲ ਲਾ ਕੇ ਉਹਦੀ ਡਰਾਇੰਗ ਵੀ ਮੈਂ ਕੀਤੀ ਜੀ, ਸਾਰੀ ਡਰਾਇੰਗ ਕੀਤੀ। ਅਫਸਰ ਸਾਰੇ ਕਹਿੰਦੇ ਮੈਨੂੰ ਇਹ ਲਾਈਨ ਨਹੀਂ ਚੱਲਣੀ ਜੀ, ਔਰ ਉਹ ਸੰਗਤ ਦੇ ਆਸ਼ੀਰਵਾਦ ਨਾਲ ਉਹਨੂੰ ਮੈਂ ਡਰਾਇੰਗ ਕੀਤਾ ਜੀ। ਮੈਂ ਕਿਹਾ ਇੰਨਾ ਫੁੱਟ ਟੋਇਆ ਫੁੱਟ ਉੱਥੇ, ਤੇ ਫੈਕਟਰੀਆਂ ਦੇ ਸਹਿਯੋਗ ਦੇ ਨਾਲ ਉੱਥੇ 1,30,000 ਦੀ ਮੋਟਰ ਆਈ ਜੀ, ਤੇ ਉਹਨਾਂ ਬੜਾ ਸਹਿਯੋਗ ਕੀਤਾ ਜੀ। ਉਹ ਮੈਂ ਫਿਰ ਡਰਾਇੰਗ ਤੇ ਮੈਂ ਕਿਹਾ ਚਲਾਓ ਉਹਨੂੰ, ਉਹ ਚੱਲ ਰਿਹਾ ਅੱਜ ਵੀ ਵਧੀਆ ਚੱਲਦਾ ਪਿਆ ਜੀ। ਉਹ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਜੀ ਮੈਂ, ਤੇ ਅੱਜ ਜਾ ਕੇ ਮੁਹੱਲਾ ਦੇਖ ਲਓ ਸਾਰਾ ਡਰਾਈ ਹੈ ਜੀ ਉਹ ਅੰਦਰਲਾ ਜੀ।
ਤੇ ਹੁਣ ਕਿਹੜੀਆਂ ਚੀਜ਼ਾਂ ਤੁਸੀਂ ਦੇਖੀਆਂ ਕਿ ਕਿਹੜੀ ਮੈਂ ਹੁਣ ਵਿਕਾਸ ਕਰਨੀ, ਕਿਉਂਕਿ ਹੁਣ ਨਗਰ ਨਿਗਮ ਦੇ ਵਿੱਚ ਤੁਸੀਂ ਕੌਂਸਲਰ ਐਜ਼ ਅ ਕੌਂਸਲਰ ਖੜੋਗੇ, ਤੁਹਾਡੇ ਨਾਲ ਹੋਰ ਵਿਰੋਧੀ ਪਾਰਟੀਆਂ ਵੀ ਖੜਨਗੀਆਂ, ਤੇ ਨਾਲ ਹੀ ਹੁਣ ਤੁਸੀਂ ਕਿਹੜੀ ਚੀਜ਼ ਨੂੰ ਫੋਕਸ ਕਰੋਗੇ, ਕਿਹੜੀਆਂ ਚੀਜ਼ਾਂ ਨੂੰ ਤੁਸੀਂ ਅੱਗੇ ਲੈ ਕੇ ਆਓਗੇ ਇਹਨਾਂ ਵੱਲ?
ਜਿਹੜੇ ਰਹਿ ਗਏ ਕੰਮ ਜੀ, ਜਿਹੜੇ ਕੋਈ ਨਿਗਾਹ 'ਚ ਹੈਗੇ ਹਜੇ ਕੰਮ ਕੋਈ ਕਾਫੀ ਥੋੜ੍ਹੇ ਕਰਨ ਵਾਲੇ ਵੀ ਹੈਗੇ ਆ, ਉਹ ਵੀ ਕਰਾਂਗੇ ਆਪਾਂ ਵਧੀਆ ਤਰੀਕੇ ਦੇ ਨਾਲ।
ਜਿਵੇਂ ਕਿ?
ਜਿਵੇਂ ਕਿ ਕੁਝ ਸੜਕਾਂ ਰਹਿ ਗਈਆਂ ਵਾ, ਜ਼ਿਆਦੀਆਂ ਨਹੀਂ ਰਹਿ ਗਈਆਂ, ਇੱਕ ਦੋ ਗਲੀਆਂ ਰਹਿ ਗਈਆਂ ਹੋ ਗਈਆਂ ਜੀ। ਬਾਕੀ ਕੁਝ ਰਿਪੇਅਰਾਂ ਉਹ ਤਾਂ ਚੱਲਦੀਆਂ ਰਹਿੰਦੀਆਂ, ਰਿਪੇਅਰਾਂ ਚੱਲਦੀਆਂ ਰਹਿੰਦੀਆਂ ਜੀ। ਇੱਕ ਵਾਟਰ ਸਪਲਾਈ ਦੀ ਲਾਈਨ ਬਣੀ ਸੀਗੀ, ਉਹ ਵੀ ਕਰਾਂਗੇ। ਜਿਹੜੇ ਕੰਮ ਨੇ ਲੋਕ ਕਰਨੇ ਲੋਕ। ਇੱਕ ਨਾ ਸਾਡੇ ਏਰੀਏ 'ਚ ਲਾਈਨਾਂ ਬਹੁਤ ਵਾਟਰ ਸਪਲਾਈ ਦੀਆਂ ਪੁਰਾਣੀਆਂ ਪਈਆਂ ਜੀ, ਤੇ ਸ਼ੌਂਕ ਜੀ ਉਹਨੂੰ ਪੱਟ ਕੇ ਸਾਰਾ ਨਾ ਲਾਈਨਾਂ ਨੂੰ ਉੱਚਾ ਕੀਤਾ ਜਾਵੇ ਕਿ ਲੋਕਾਂ ਨੂੰ ਜਿਹੜਾ ਗੰਦਾ ਪਾਣੀ ਪੀ ਰਹੇ ਉਹਦਾ ਸੁਧਾਰ ਹੋ ਸਕੇ।
ਅਕਸਰ ਗੰਦੇ ਪਾਣੀ ਦੀ ਜਿਹੜੀ ਸਮੱਸਿਆ ਹਰ ਵਾਰੀ ਆਉਂਦੀ ਹੈ ਤੇ ਜਿਵੇਂ ਸਰਦੀ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਆਉਂਦੀ ਹੈ, ਤੁਹਾਡੇ ਵਾਰਡ ਦੇ ਵਿੱਚ ਆਉਂਦੀ ਰਹੀ ਹੈ?
ਬਿਲਕੁਲ ਆਉਂਦੀ ਰਹੀ ਜੀ। ਉਹਦਾ ਗਰਾਊਂਡ ਦੇ ਵਿੱਚ ਮੈਂ ਬਿਲਕੁਲ ਉਹ ਅਫਸਰ ਗਵਾਹ ਨੇ ਇਸ ਚੀਜ਼ ਦੇ ਅਤੇ ਸੁਦੀਪ ਐਡੂ ਸਾਹਿਬ ਨੇ ਆਪਣੇ ਉਹਨਾਂ ਨਾਲ ਲਾ ਕੇ ਮੈਂ ਖੁਦ 3-3 ਵਜੇ ਉੱਠ ਕੇ ਮੈਂ ਲਾਈਵ ਵੀ ਆਪਣੇ ਫੋਨ ਤੋਂ 3 ਵਜੇ ਉੱਠ ਕੇ ਉਸ ਚੀਜ਼ ਦਾ ਫਾਲਟ ਲੱਭਣਾ ਕਿ ਪਾਣੀ ਕਿਉਂ ਗੰਦਾ ਆ ਰਿਹਾ ਵਾ ਤੇ ਮੁਲਾਜ਼ਮਾਂ ਨਾਲ ਲੈਣਾ, ਉਸ ਫਾਲਟ ਦੇ ਹੀ ਸਹੀ ਕੀਤੇ ਜੀ। ਉਹ ਚੀਜ਼ਾਂ ਗਰਾਊਂਡ 'ਤੇ ਉਤਰਨਾ ਪੈਂਦਾ ਜੀ, ਲੋਕ ਗੰਦਾ ਪਾਣੀ ਨਾ ਪੀਣ ਬਈ। ਇਹ ਚੀਜ਼ਾਂ ਮਿਹਨਤ ਕਰਨੀ ਪੈਂਦੀ ਆ। ਰਾਤ ਨੂੰ 2:30 ਵਜੇ ਵੀ ਉੱਠਿਆ ਜੀ ਮੈਂ ਔਰ ਮੁੰਡੇ ਨਾਲ ਜਾਣਾ, ਔਰ ਰਾਤ ਨੂੰ ਨਾ ਉਹ ਨੁਕਸ ਲੱਭਣੇ ਬੜੇ ਧਿਆਨ ਨਾਲ ਹੁੰਦੇ ਆ। ਹਾਂਜੀ, ਔਰ ਇਹ ਨਾ ਜਦੋਂ ਲਾਈਨਾਂ ਸਾਰੀਆਂ ਅਸੀਂ ਟਿਊਬਵੈੱਲ ਚਲਾ ਦਿੰਦੇ ਆ, ਲੋਕ ਸੁੱਤੇ ਹੁੰਦੇ ਨੇ, ਉਦੋਂ ਹੀ ਦੇਖਦੇ ਇਕੱਲਾ ਇਕੱਲਾ ਗਟਰ ਢੱਕਣ ਚੁੱਕੀ ਦਾ, ਜਿੱਥੋਂ ਪਾਣੀ ਡਿੱਗ ਰਿਹਾ ਵਾ ਸਾਫ਼, ਉੱਥੋਂ ਨੁਕਸ ਲੱਭ ਲੈਂਦਾ ਜੀ।
ਲੱਭ ਲੈਂਦਾ।
ਹਾਂ, ਇਹ ਚੀਜ਼ ਜੀ।
ਤੇ ਹੁਣ ਲੋਕ ਤੁਹਾਡੇ ਤੋਂ ਸੈਟੀਸਫਾਈ ਹੈਗੇ ਨੇ ਵੀ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਹੁਣ ਨਗਰ ਨਿਗਮ ਚੋਣਾਂ 'ਚ ਚੁਣਨਗੇ?
ਬਿਲਕੁਲ ਜੀ, ਲੋਕ ਦੇਖੋ, ਲੋਕਾਂ ਦਾ ਮੇਰਾ ਬਹੁਤ ਮੇਰੀ ਮਾਵਾਂ ਭੈਣਾਂ ਭਰਾਵਾਂ ਦਾ ਬਹੁਤ ਵੱਡਾ ਮੈਨੂੰ ਪਿਆਰ ਆ। ਤੇ ਆ ਪਿਛਲੇ ਦਿਨੋਂ ਵੀ ਮੇਰੇ ਘਰੇ ਆਏ ਮੇਰੇ ਵਾਰਡ ਦੇ ਲੋਕ ਤੇ ਉਹ ਮੈਨੂੰ ਆ ਕਹਿੰਦੇ ਕਿ ਭਾਈ ਤੂੰ Election ਲੜਨਾ ਵਾ ਤੇ ਇਹਨਾਂ ਕਿ ਤੂੰ ਪਿੱਛੇ ਹਟ ਜਾਈਂ ਕੁਛ ਵੀ ਹੈ। ਮੈਂ ਕਿਹਾ ਮੈਂ ਤਾਂ Election ਲੜੂੰਗਾ ਜੀ, ਜਿੱਦਾਂ ਮੇਰੀ ਪਾਰਟੀ ਮੈਨੂੰ ਹੁਕਮ ਕਰੂਗੀ ਮੈਂ ਉਸ ਪਾਰਟੀ ਦੇ ਨਾਲ, ਜਿੱਦਾਂ ਆਪਣੀ ਪਾਰਟੀ ਦੇ ਹਿਸਾਬ ਨਾਲ ਜਾਤਾ ਚੱਲੂੰਗਾ ਜੀ ਮੈਂ।
ਅੱਛਾ, ਇਸ ਤਰ੍ਹਾਂ ਸੁਣਿਆ ਤੁਹਾਡੇ ਬਾਰੇ ਅਸੀਂ ਜਦੋਂ ਮੁਹੱਲੇ ਦੇ ਵਿੱਚ ਵਿਚਰੇ, ਕਹਿੰਦੇ ਵਿਰੋਧੀ ਪਾਰਟੀ ਹੋਣ ਕਰਕੇ ਵੀ ਜਿਹੜੇ ਕੰਮ ਕਰਵਾਏ ਨੇ ਇਹਨਾਂ ਨੇ ਵੀ ਫੰਡ ਲਿਆਉਣਾ ਬਹੁਤ ਔਖਾ ਹੁੰਦਾ ਵਾ, ਇਸ ਤਰ੍ਹਾਂ ਦੀਆਂ ਵੀ ਗੱਲਾਂ ਰਹੀਆਂ ਤੁਹਾਡੇ?
ਹਾਂ, ਇਹ ਬੜਾ ਵਧੀਆ ਸਵਾਲ ਤੁਸੀਂ ਬਾਈ ਜੀ ਪੁੱਛਿਆ। ਮੈਨੂੰ ਕੋਈ ਦਿੱਕਤ ਹੀ ਨਹੀਂ ਆਈ, ਯਕੀਨ ਮੰਨਿਓ, ਮੈਂ ਤੁਹਾਡੇ ਚੈਨਲ ਥਰੂ ਕਹਿਣਾ ਚਾਹੁੰਦਾ, ਮੈਨੂੰ ਕੋਈ ਦਿੱਕਤ ਨਹੀਂ। ਮੇਅਰ ਸਾਹਿਬ ਦੇਖੋ ਜਿਉਂਦੇ ਵਸਦੇ ਰਹਿਣ, ਉਹਨਾਂ ਨਾਲ ਬੜਾ ਵਧੀਆ ਪਿਆਰ ਸੀ ਮੇਰਾ, ਤਾਂ ਅੱਜ ਵੀ ਹੈਗਾ ਵਾ। ਤੇ ਉਹਨਾਂ ਨੇ ਮੈਂ ਕਹਿਣਾ ਜੀ ਆਹ ਮੇਰੇ ਵਾਰਡ ਦਾ ਕੰਮ ਆ ਜੀ, ਉਹਨਾਂ ਕਹਿਣਾ ਬੇਟਾ ਲਿਆ ਤੂੰ ਫਾਈਲ, ਮਿੰਟ ਸਾਈਨ ਹੋਏ ਨਹੀਂ ਜੀ। ਔਰ ਕੰਮ ਵਿਰੋਧੀਆਂ ਨੇ ਬਥੇਰੀਆਂ ਲੱਤਾਂ ਅੜਾਈਆਂ ਜੀ, ਤੇ ਹੋ ਬਾਈ ਜੀ ਉਹ ਵਿਰੋਧੀਆਂ ਨੇ ਬਥੇਰਾ ਪੰਗੇ ਪਾਏ ਪਰ ਉਹ ਨਾਕਾਮ ਰਹੇ ਜੀ। ਪਰ ਮੈਂ ਉਹ ਕੰਮ ਦੇ ਵਿੱਚ ਮੈਂ ਪੂਰਾ ਉਤਰਿਆ ਜੀ, ਉਹ ਕੰਮ ਕੀਤੇ ਵੀ ਜੀ।
ਹੁਣ ਕਿਹੜੀ ਪਾਰਟੀ ਵਜੋਂ ਤੁਸੀਂ ਖੜੋਗੇ ਇਸ ਵਾਰ?
ਮੈਂ ਸੁਣੀ ਗੱਲ ਅਕਾਲੀ ਦਲ ਤੋਂ। ਹਾਂਜੀ।
ਅੱਛਾ, ਅਕਾਲੀ ਦਲ ਦੀ ਹੁਣ ਤੁਸੀਂ ਗੱਲ ਕੀਤੀ ਹੈ, ਚਲੋ ਮੈਨੂੰ ਪਹਿਲਾਂ ਨਹੀਂ ਪਤਾ ਸੀ ਵੀ ਅਕਾਲੀ ਦਲ ਤੋਂ ਜਿਵੇਂ ਗ੍ਰਾਫ ਡਿੱਗ ਰਿਹਾ ਤੇ ਤੁਹਾਨੂੰ ਲੱਗਦਾ ਨਹੀਂ ਸਰਵਾਈਵ ਕਰਨਾ ਬਹੁਤ ਔਖਾ ਹੈ ਇਸ ਪਾਰਟੀ ਦੇ ਵਿੱਚ?
2027 ਦੇ ਵਿੱਚ ਵੀਰੇ ਪਾਰਟੀ ਬਹੁਤ ਵਧੀਆ ਤਰੀਕੇ ਨਾਲ ਉੱਭਰੂਗੀ। ਇਹ ਗੱਲ ਮੈਂ ਉਹਨੂੰ ਕੈਮਰੇ 'ਚ ਕਹਿ ਰਿਹਾ ਵਾਂ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਬਹੁਤ ਵਧੀਆ ਤਰੀਕੇ ਨਾਲ ਔਰ ਫਾਈਟ ਕਰਨਗੇ ਔਰ ਉਹਨਾਂ ਵਰਗਾ ਬੰਦਾ punjab ਨਹੀਂ ਮਿਲ ਸਕਦਾ।
ਕਿਉਂਕਿ ਇਹ ਜਿਹੜਾ ਸਿਆਸਤ ਦੇ ਵਿੱਚ ਭੂਚਾਲ ਜਦੋਂ ਡਿੰਪੀ ਢਿੱਲੋਂ ਹੋਣੀ ਗਿੱਦੜਵਾਹੇ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ, ਉਸ ਤੋਂ ਜ਼ਿਆਦਾ ਫਰਕ ਪੈਂਦਾ, ਉਸ ਤੋਂ ਜ਼ਿਆਦਾ ਗ੍ਰਾਫ ਜਿਹੜਾ ਥੱਲੇ ਡਿੱਗਦਾ ਨਜ਼ਰ ਆਇਆ ਤੇ ਲੋਕਾਂ ਨੇ ਤਾਂ ਇਹੀ ਕਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਬਣਾਵਾਂਗੇ, ਪਰ ਤੁਹਾਡੇ ਮੁਤਾਬਕ ਲੱਗਦਾ ਹੈ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੁਸੀਂ ਐਜ਼ ਅ ਕੌਂਸਲਰ ਇੱਥੇ ਚੁਣੇ ਜਾਓਗੇ?
ਬਿਲਕੁਲ ਜੀ, ਲੋਕ ਦੇਖੋ ਪਿਆਰ ਹੀ ਇਹਨਾਂ ਦੇ ਰਹੇ ਆ। ਦੁਬਾਰਾ ਫਿਰ ਲੋਕਾਂ ਦੇ ਗਰਾਊਂਡ ਲੈਵਲ ਤੇ ਬਾਈ ਜੀ ਤੂੰ ਪੁੱਛ ਕੇ ਦੇਖੋ, ਔਰ ਅੱਜ ਵੀ ਅਕਾਲੀ ਦਲ ਨੂੰ ਯਾਦ ਕਰਦੇ ਆ ਔਰ ਬਾਦਲ ਸਾਹਿਬ ਨੂੰ ਯਾਦ ਕਰਦੇ ਨੇ। ਉਹ ਕਹਿੰਦੇ ਵੀ ਜਿਹੜੇ ਆਟਾ ਦਾਲ ਸਕੀਮਾਂ ਸਾਰੇ ਤੁਹਾਡੀ ਸਕੀਮਾਂ, ਸਾਡੇ ਅਕਾਲੀ ਦਲ ਦੀ ਸਕੀਮਾਂ ਨੇ ਸਾਰੀਆਂ ਇਹ ਜਿਹੜੀਆਂ ਵਰਤ ਰਹੇ ਆ। ਸਰਦਾਰ ਭਗਵੰਤ ਸਿੰਘ ਮਾਨ ਵੀ ਉਹੀ ਵਰਤਦੇ ਪਏ ਨੇ ਇਹ ਚੀਜ਼ਾਂ ਵਾ। ਔਰ ਜੋ ਅਕਾਲੀ ਦਲ ਨੇ ਕਰਤਾ ਬਾਈ ਜੀ, ਉਹ ਕੋਈ ਕਰ ਹੀ ਨਹੀਂ ਸਕਦਾ। ਇਹ ਬੜੀ ਵੱਡੀ ਗੱਲ ਆ। ਜਿੱਥੇ ਅਕਾਲੀ ਦਲ ਖੜ ਗਿਆ, ਉਹ ਕੰਮ ਕਹਿ ਤਾ ਸਰਦਾਰ ਸਿੰਘ ਬਾਦਲ ਨੇ ਕਹਿ ਤਾ ਨਾ, ਉਹ ਹੋਊਗਾ।
ਹੁਣ ਵੀ ਸਿੱਕਾ ਚੱਲਦਾ ਅਕਾਲੀ ਦਲ ਦਾ?
ਚੱਲਦਾ ਜੀ, ਚੱਲਦਾ, ਪੂਰੀ ਆਵਾਜ਼ ਚੱਲਦੀ ਹੈ। ਜਿੱਥੇ ਜਿਸ ਵੀ ਅਫਸਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਫੋਨ ਕਰਦਾ ਨਾ, ਉਹ ਕੰਮ ਇਹ ਨਹੀਂ ਕਿ ਨਹੀਂ ਹੋਊਗਾ, ਹੋਊਗਾ। ਇਹ ਬੜੀ ਵੱਡੀ ਗੱਲ ਆ।
ਇਹ ਵੱਡੀ ਤੇ ਹੋਰ ਜਿਹੜੇ ਬਾਕੀ ਪਾਰਟੀ ਦੇ ਕੈਂਡੀਡੇਟ ਨੇ, ਉਹ ਤੁਹਾਡੇ ਸਾਹਮਣੇ ਆਏ ਵੀ ਕਿਹੜੇ ਖੜ ਰਹੇ ਨੇ, ਕਿਹੜੇ ਨਹੀਂ, ਕਿਹਨਾਂ ਨੂੰ ਕੁਝ ਕਹਿਣਾ ਚਾਹੋਗੇ ਲੋਕਾਂ ਨੂੰ ਤੇ ਉਹਨਾਂ ਲੋਕਾਂ ਨੂੰ?
ਵੱਡੀ ਗੱਲ ਆ ਜੀ। ਦੇਖੋ, ਨਹੀਂ, ਇਹ ਚਿਹਰੇ ਕਈ ਆ ਰਹੇ ਜੀ ਇੱਥੇ। ਵਾਰਡ ਨੰਬਰ 2 ਚ ਲਾ ਲਓ, 3 ਚ ਲਾ ਲਓ, 4 ਚ, ਹਰ ਇੱਕ ਨੇ ਆਪਣਾ ਆਪਣਾ ਰੋਲ ਅਦਾ ਕਰਨਾ ਵਾ। ਆਪਣੇ ਪਾਰਟੀਆਂ ਨੇ ਆਪਣੇ ਮੈਦਾਨ 'ਚ ਬੰਦੇ ਉਤਾਰਨੇ ਆ ਤੇ ਬਾਕੀ ਉਸ ਅਕਾਲ ਪੁਰਖ ਦੀ ਕਿਰਪਾ ਜਿੱਤੇ ਹੋਣੀ ਉੱਤੇ ਹੋਣੀ ਜੀ ਇਹ ਤਾਂ।
ਪਰ ਜਿਹੜੇ ਲੋਕ ਹੁਣ, ਲਾਸਟ ਸਵਾਲ ਹੈ ਕਿ ਜਿਹੜੇ ਲੋਕ ਹੁਣ ਤੁਹਾਡੇ ਤੇ ਭਰੋਸਾ ਕਰਕੇ ਮੰਨ ਲਓ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕੌਂਸਲਰ ਬਣਾ ਦਿੰਦੇ ਨੇ, ਪਹਿਲ ਦੇ ਆਧਾਰ ਤੇ ਕਿਹੜੇ ਕੰਮ ਹੋਣਗੇ ਤੁਹਾਡੇ ਵਾਰਡ ਨੰਬਰ 2 ਦੇ ਵਿੱਚ?
ਪਹਿਲ ਦੇ ਆਧਾਰ 'ਤੇ ਜਿਹੜੇ ਲੋਕਾਂ ਦੇ ਜਿਹੜੇ ਕੰਮ ਆ, ਜਿਹੜੇ ਲੋਕਾਂ ਦੀ ਮੰਗ ਹੋਊਗੀ, ਮੈਂ ਉੱਤੇ ਪਹਿਲਾਂ ਪੂਰਾ ਉਤਰੂੰਗਾ ਕਿ ਵੀ ਉਹ ਕੰਮ ਕੀਤੇ ਜਾਣ, ਉਹਨਾਂ ਨੂੰ ਪੁੱਛ ਕੇ ਵਿਸ਼ਵਾਸ 'ਚ ਲੈ ਕੇ ਕੀਤੇ ਜਾਣ। ਇਹ ਨਹੀਂ ਕਿ ਫਾਈਲ ਪਹਿਲਾਂ ਪਾਸ ਕਰਕੇ ਕੰਮ ਰੱਖ ਦੇਵਾਂ ਜੀ, ਆਹ ਕੰਮ ਮੈਂ ਕਰਨ ਲੱਗਾ, ਇੱਦਾਂ ਨਹੀਂ ਹੋਊਗਾ। ਉਹਨਾਂ ਨੂੰ ਦੱਸੂਗਾ ਕਿ ਇਹ ਸੜਕ ਬਣ ਰਹੀ ਹੈ, ਇਹ ਉੱਚੀ ਬਣਾਉਣੀ ਹੈ, ਨੀਵੀਂ ਬਣਾਉਣੀ ਆ। ਇਹ ਵੀ ਬਹੁਤ ਵੱਡੀ ਗੱਲ ਆ ਜੀ। ਜ਼ਿਆਦਾ ਕਿ ਕੌਂਸਲਰ ਮੇਰੇ ਭਰਾ ਕੀ ਕਰਦੇ ਆ, ਫਾਈਲ ਓਕੇ ਹੋ ਗਈ, ਉਹ ਠੇਕੇਦਾਰ ਸਾਹਿਬ ਆਉਂਦੇ ਆ, ਉਹ ਘਰਾਂ ਉੱਚੇ ਦੇ ਘਰ ਜਿਹੜੇ ਮੇਰੇ ਵਾਰਡ 'ਚ ਕਈ ਪੁਰਾਣੇ ਬਣੇ ਨੇ ਹਨਾ, ਉਹ ਘਰ ਨੀਵੇਂ ਹੋ ਜਾਂਦੇ ਨੇ। ਉਹ ਚੀਜ਼ਾਂ ਦਾ ਬੜਾ ਧਿਆਨ ਰੱਖਣਾ ਪੈਂਦਾ ਵਾ ਕਿ ਗਰਾਊਂਡ ਸੜਕ ਉੱਚੀ ਨਾ ਜਾਵੇ, ਨੀਵੀਂ ਨਾ ਜਾਵੇ ਔਰ ਲੇਵਲ ਸੈੱਟ ਰਵੇ, ਉਹ ਘਰਾਂ ਦਾ ਕਿਸੇ ਦਾ ਨੁਕਸਾਨ ਨਾ ਹੋਵੇ।
ਅਕਸਰ ਇਹ ਮੁੱਦਾ ਬਹੁਤ ਉੱਠਦਾ ਹੈ, ਕਿਤੇ ਸੜਕ ਬਣ ਰਹੀ ਹੁੰਦੀ ਹੈ, ਇੱਕ ਇੱਧਰਲੇ ਪਾਸੇ ਦੀ ਸੜਕ ਹੈ ਜਾਂ ਇੱਕ ਦੂਜੇ ਪਾਸੇ ਦੀ ਸੜਕ ਹੈ, ਤੇ ਕਈ ਵਾਰੀ ਕੌਂਸਲਰ ਤੇ ਜਿਹੜੇ ਸਵਾਲ ਉੱਠਦੇ ਨੇ ਵੀ ਇੱਧਰ ਦੀ ਬਣਾਤੀ, ਵੀ ਇੱਧਰ ਇਹਨਾਂ ਦੇ ਖਾਸ ਬੰਦੇ ਰਹਿੰਦੇ ਆ, ਉੱਧਰ ਪਾਸੇ ਨਹੀਂ ਬਣਾਈ। ਉਸ ਤਰ੍ਹਾਂ ਦਾ ਤਾਂ ਨਹੀਂ ਹੈਗਾ ਤੁਹਾਡੇ ਵਾਰਡ 'ਚ?
ਨਹੀਂ, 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 ਇਹ ਐਵੇਂ ਦੀ ਬਾਈ ਜੀ ਗੱਲ ਕੋਈ ਨਹੀਂ ਗੀ। ਜਿਹੜੀ ਸੜਕ ਜਿੱਦਾਂ ਪਾਸ ਹੋਣੀ ਉੱਦਾਂ ਹੀ ਕੰਮ ਚੱਲਣੇ ਆ। ਜਿਵੇਂ ਜਿਵੇਂ ਠੇਕੇਦਾਰ ਆ, ਉਹਨਾਂ ਨੂੰ ਟੈਂਡਰ ਪਈ ਜਾਂਦੇ ਆ, ਕੰਮ ਦੇ ਹਿਸਾਬ ਨਾਲ ਉਧਰ ਆਪਣੀ ਫਾਈਲਾਂ ਓਕੇ ਕਰਾਈ ਜਾਂਦੇ ਆ, ਕੰਮ ਕਰੀ ਜਾਂਦੇ ਆ। ਇਹ ਇੱਦਾਂ ਨਹੀਂ ਹੁੰਦਾ।
ਨਹੀਂ ਹੁੰਦਾ?
ਨਹੀਂ, ਨਹੀਂ, ਇੱਦਾਂ ਨਹੀਂ ਹੁੰਦਾ ਕਦੀ। ਬਾਕੀ ਮੈਂ ਤਾਂ ਕਦੀ, ਮੈਨੂੰ ਤਾਂ ਇਹਨਾਂ ਬਾਰੇ, ਸਿਆਸਤ ਬਾਰੇ ਨਾ ਮੈਂ ਇੰਨਾ ਕੋਈ ਜਾਣਦਾ ਵਾਂ, ਪਰ ਮੈਂ ਕੰਮ ਸਿੱਧੀ ਨੀਤ ਨਾਲ ਕਰਦਾ ਤੇ ਉਹ ਸਿੱਧੀਆਂ ਹੀ ਪੈਂਦੀਆਂ ਬਾਬੇ ਦੀ ਕਿਰਪਾ ਨਾਲ ਸਾਰੇ ਪਾਸੇ।
ਤੇ ਭਾਜੀ ਇੱਕ ਸਾਦਗੀ ਤੁਹਾਡੇ 'ਚ ਬਹੁਤ ਹੈ। ਜੇ ਮੈਨੂੰ ਭਾਜੀ ਨੇ ਦੱਸਿਆ ਵੀ ਇਹ ਕੌਂਸਲਰ ਸਾਹਿਬ ਨੇ, ਮੈਂ ਕਿਹਾ ਭਾਜੀ ਨਹੀਂ, ਇੱਦਾਂ ਨਹੀਂ, ਕੌਂਸਲਰ ਨਾਲ ਮਿਲਾਓ ਮੈਨੂੰ ਜਿਹੜੇ ਹੈਗੇ ਨੇ, ਹਨਾ, ਵੀ ਐਡੀ ਸਾਦਗੀ ਨਾਲ ਤੇ ਕੌਂਸਲਰ ਐਡਾ ਵਧੀਆ ਅਹੁਦਾ, ਕੁੜਤੇ ਪਜਾਮੇ 'ਚ ਘੁੰਮਦੇ ਹਨਾ, ਵੀ ਇਸ ਤਰ੍ਹਾਂ ਤੁਸੀਂ ਇੰਨੀ ਸਾਦਗੀ 'ਚ ਕਿਵੇਂ ਰਹਿ ਲੈਂਦੇ ਹੋ ਫਿਰ?
ਨਹੀਂ ਬਾਈ ਜੀ, ਕੁੜਤੇ ਪਜਾਮੇ ਤਾਂ ਮੇਰੇ ਤੋਂ ਵੀ ਹੈਗੇ ਆ, ਐਵੇਂ ਦੀ ਕੋਈ ਗੱਲ ਨਹੀਂ। ਅੱਜ ਵੀ ਮੈਂ ਮੇਰੇ ਹੱਥ ਵੱਲੋਂ ਕਾਲੇ ਆ ਔਰ ਮੋਟਰਸਾਈਕਲ ਬੁਲਟ ਮੈਂ ਠੀਕ ਕਰਦਾ। ਮੈਂ 25 ਸਾਲ ਪੁਰਾਣੀ, ਮੈਂ 25 ਸਾਲ ਦੀ ਪਲੱਸ ਮੇਰੀ ਦੁਕਾਨ ਪੁਰਾਣੀ ਆ ਔਰ ਬੜੇ ਬੜੇ ਪਰਮਾਤਮਾ ਦੀ ਕਿਰਪਾ ਨਾਲ ਮੇਰੇ ਬੁਲਟਾਂ ਦੇ ਮਾਮਲੇ 'ਚ ਮੇਰਾ ਨਾਮ ਆ ਜੀ ਔਰ ਬੜੀ ਗੋਡ ਗਿਫਟ ਆ ਜੀ ਇਹ। ਔਰ ਦੂਰੋਂ ਦੂਰੋਂ ਮੇਰੇ ਕੋਲ ਮੋਟਰਸਾਈਕਲ ਬੁਲਟ ਠੀਕ ਹੋਣੇ ਹੁੰਦੇ ਜੀ, ਰਿਪੇਅਰ ਕਰਦਾ। ਅੱਜ ਵੀ ਮੈਂ ਰਿਪੇਅਰ ਹੀ ਕਰਦਾ ਜੀ ਉਹ ਔਰ ਕੰਮ ਕਰਦਾ। ਮੈਨੂੰ ਸਭ ਤੋਂ ਵੱਡੀ ਗੱਲ ਹੈ, ਮੇਰੇ ਕੋਲ ਗਰੀਬ ਅਮੀਰ ਸਾਰੇ, ਉਹਨੂੰ ਪਤਾ ਵੀ ਇੱਥੇ ਮੋਟਰਸਾਈਕਲ ਨਾਲੇ ਮੋਹਰ ਲਵਾ ਕੇ ਲੈਣ ਤੁਰੇ ਜਾਂਦੇ, ਸੈਂ ਫਾਈਲ ਫੜਾ ਜਾਂਦੇ, ਨਾਲੇ ਸਾਈਕਲ ਕਰਕੇ ਚਲੇ ਜਾਂਦੇ ਆ, ਲੱਭਣਾ ਨਹੀਂ ਪੈਂਦਾ ਕੌਂਸਲਰ ਨੂੰ। ਬੜੀ ਵੱਡੀ ਗੱਲ ਹੈ ਇਹ।
ਤੇ ਭਾਜੀ ਉਡੀਕ ਹੈ ਹੁਣ ਨਗਰ ਨਿਗਮ ਦੀਆਂ ਚੋਣਾਂ ਦੀ, ਕਦੋਂ ਤੱਕ ਹੋ ਸਕਦੀਆਂ ਤੁਹਾਡੇ ਮੁਤਾਬਕ?
ਹਾਂਜੀ, ਦੇਖੋ ਇਹ ਸਰਕਾਰ ਕੀ ਕਰਦੀ ਆ।
ਨੋਟਿਸ ਜਾਰੀ ਕਰਦੀ। ਹਾਂ, ਕਈ ਵਾਰੀ ਇੱਕ ਬਹਾਨੇ ਜਿਹੇ ਲਾਰੇ ਜਿਹੇ ਲਾਈ ਜਾ ਰਹੀ ਆ। ਗਰਾਊਂਡ 'ਚ ਬੰਦਾ ਤਿਆਰੀ ਕਰਦਾ ਵਾ, ਵਿਚਾਰੇ ਇੰਨੇ ਇੰਨੇ ਰੁਪਈਏ ਲਾ ਕੇ ਬੈਠੇ ਆ, ਉਹ ਕੈਂਸਲ ਕਰ ਦਿੰਦੇ ਆ। ਅੱਜ ਫਾਈਲ ਓਕੇ ਕੀਤੀ, ਸਵੇਰ ਨੂੰ ਕੈਂਸਲ ਕਰਤੀ, ਇੱਦਾਂ ਕਰੀ ਜਾਂਦੇ ਆ।
ਅੱਛਾ, ਵਾਰਡਬੰਦੀ ਦਾ ਪਤਾ ਲੱਗਿਆ, ਜਿਵੇਂ ਕਿ ਪਿਛਲੀ ਵਾਰੀ ਹੋਇਆ ਸੀ ਉਸ ਤਰੀਕੇ ਨਾਲ ਚੋਣਾਂ ਹੋਣਗੀਆਂ ਜਾਂ ਫਿਰ ਨਵੇਂ ਵਾਰਡਬੰਦੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਜਾਣਗੇ?
ਵਾਰਡਬੰਦੀ ਦੀ ਪੁਰਾਣੀ ਤੇ ਜੋ ਸੁਣਨ ਚ ਆਇਆ ਜੀ ਅਫਸਰਾਂ ਦੇ, ਉਹ ਪੁਰਾਣੀ ਤੇ ਕਰਾਉਣਗੇ ਜੀ ਇਹ, ਉਹ ਉਸੇ ਨਾਲ ਚੱਲਣਗੇ। ਇਹ ਕਹਿੰਦਾ ਵਾਰਡਬੰਦੀ ਇਹਨਾਂ ਨੂੰ ਕਰਨੀ ਨਹੀਂ ਆਈ ਜਾਂ ਕੀਤੀ ਨਹੀਂ ਗਈ ਇਹਨਾਂ ਨੇ, ਗਰਾਊਂਡ 'ਚ ਬੰਦੇ ਉਤਾਰੇ ਨਹੀਂ ਗਏ। ਹੈ ਨਵੇਂ ਆ, ਸਭ ਤੋਂ ਵੱਡੀ ਗੱਲ ਆ, ਹੈ ਨਵੇਂ ਆ, ਕੰਮ ਦੀ ਜਾਂਚ ਵੀ ਹੋਣੀ ਚਾਹੀਦੀ ਕੰਮ ਕਰਨ ਦੀ, ਹਨਾ? ਇਹ ਚੀਜ਼ਾਂ ਹੁੰਦੀਆਂ ਵਾ, ਮਗਰ ਇਹਨਾਂ ਨੇ ਵਾਰਡਬੰਦੀ ਪੁਰਾਣੀ ਤੇ ਕਰਾਉਣਗੇ ਜੋ ਸੁਣਨ ਚ ਆਇਆ ਜੀ।
2 ਨੰਬਰ ਵਾਰਡ ਦੇ ਲੋਕਾਂ ਨੂੰ ਸੁਨੇਹਾ?
ਬਸ ਵਾਰਡ ਨੰਬਰ 2 ਦੇ ਇਹੀ ਸਾਰਿਆਂ ਨੂੰ ਬੇਨਤੀ ਆ ਕਿ ਪਿਆਰ ਦਿਓ ਜੀ, ਜਿੰਨੇ ਕੰਮ ਕੀਤੇ ਆ ਤੁਹਾਡੇ ਸਾਹਮਣੇ ਕੀਤੇ ਆ। ਔਰ ਦਿਲ ਦੀਆਂ ਗਹਿਰਾਈਆਂ ਤੋਂ ਵਾਰਡ ਨੰਬਰ 2 ਦੇ ਸੰਗਤ ਦਾ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਨਗਰ ਨਿਗਮ ਦੀਆਂ ਚੋਣਾਂ ਨਜ਼ਦੀਕ ਨੇ ਤੇ ਹਰ ਪਾਰਟੀ ਜਿਹੜੀ ਹੈ ਉਹਨਾਂ ਨੇ ਤਿਆਰੀ ਖਿੱਚ ਲਈ ਹੈ। ਤਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੁਰਿੰਦਰ ਸਿੰਘ ਮਦਾਨ ਹੋਣੀ ਜੀ ਮੌਜੂਦ ਨੇ, ਜੋ ਕਿ ਅੱਜ ਦਫ਼ਤਰ ਪਹੁੰਚੇ ਸੀ, ਤੇ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਿਟੀ ਹੈਡਲਾਈਨਸ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਤੁਸੀਂ ਇੱਥੇ ਪਹੁੰਚੇ।
ਕੌਂਸਲਰ ਦੀਆਂ ਵੋਟਾਂ ਨਜ਼ਦੀਕ ਨੇ, ਸਭ ਪਾਰਟੀਆਂ ਨੇ ਆਪੋ ਆਪਣੀ ਤਿਆਰੀ ਖਿੱਚ ਲਈ ਹੈ। ਕੀ ਤਿਆਰੀ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ ਤੇ ਤੁਹਾਡੇ ਵੱਲੋਂ ਖਾਸ?
ਦੇਖੋ, ਅਸੀਂ ਅੱਜ ਵੋਟਾਂ ਦੇ ਤਹਿਤ ਨਹੀਂ ਤਿਆਰੀ ਕਰ ਰਹੇ, ਅਸੀਂ ਤਾਂ 3 ਸਾਲ ਤੋਂ ਆਪਣੀ ਜਿਹੜੀ ਤਿਆਰੀ ਹੈ ਅਸੀਂ ਕਰ ਰਹੇ ਹਾਂ ਵੀ ਜਿਹੜੇ ਜਿਹੜੇ ਕੰਮ ਕਰਵਾ ਰਹੇ ਹਾਂ। ਦੇਖੋ, ਅਸੀਂ ਜਿੰਨੀਆਂ ਪਿੱਛੇ 5 ਸਾਲ ਸਰਕਾਰ ਜਿਹੜੀ ਸੀ ਕਾਂਗਰਸ ਦੀ ਸੀਗੀ, ਉਸ ਤੋਂ ਪਿੱਛੇ ਅਕਾਲੀਆਂ ਦੀ ਸੀਗੀ, ਕੌਂਸਲਰ ਜਿਹੜਾ ਸੀ ਪਿੱਛੇ ਕੌਂਸਲਰ ਨੇ ਵੀ ਕੁਝ ਨਹੀਂ ਕੀਤਾ ਕਿਉਂਕਿ ਇਹ ਸੜਕਾਂ ਹੁਣ ਜਿਹੜੀਆਂ ਨੇ ਅਸੀਂ ਬਣਵਾ ਕੇ ਹਟੇ ਹਾਂ। ਸੰਨਿਆਸ ਨਗਰ ਦੀਆਂ ਸੜਕਾਂ ਸੀਗੀਆਂ 1 ਕਰੋੜ ਤੋਂ ਪਲੱਸ ਦੀਆਂ। ਨਹਿਰੂ ਵਿਹਾਰ ਦੀ ਗੱਲ ਕਰੀਏ, ਇੱਥੇ ਵੀ ਅਸੀਂ ਸਾਰੀਆਂ ਸੜਕਾਂ ਪਾਸ ਕਰਾਈਆਂ ਨੇ ਤੇ ਉਹ ਪਾਸ ਕਰਕੇ ਹੁਣ ਕੰਪਲੀਟ ਹੋ ਚੁੱਕੀਆਂ ਨੇ। ਇੱਥੇ ਨਹਿਰੂ ਵਿਹਾਰ ਤੇ ਆਪਣਾ ਗੋਬਿੰਦ ਗੋਬਿੰਦ ਕੰਪਲੈਕਸ, ਇਹਦੇ ਵਿੱਚ ਅੱਜ ਤੋਂ 10 ਸਾਲ ਹੋ ਗਏ, ਅੱਜ ਤੱਕ ਸੀਵਰੇਜ ਨਹੀਂ ਸੀ ਪਿਆ। ਸੀਵਰੇਜ ਹੁਣ ਪਵਾ ਕੇ ਦਿੱਤਾ ਜੀ ਸਾਡੇ ਮਾਨਯੋਗ ਸਰਦਾਰ ਦਲਜੀਤ ਸਿੰਘ ਭੋਲਾ ਐਮਐਲਏ ਹਲਕਾ ਪੂਰਬੀ ਤੋਂ, ਉਹਨਾਂ ਦੇ ਸਹਿਯੋਗ ਨਾਲ ਅਸੀਂ ਆਪ ਨਾਲ ਲੱਗ ਕੇ ਜਿਹੜਾ ਪਾਸ ਕਰਾ ਕੇ ਇਹ ਸੀਵਰੇਜ ਵੀ ਪਵਾਇਆ ਜੀ। ਤੇ ਹੋਰ ਜਿਹੜੇ ਕੰਮ ਨੇ, ਜਿੱਦਾਂ ਕੋਈ ਸੀਵਰੇਜ ਦਾ, ਅਸੀਂ ਰਾਤ ਨੂੰ 1 ਵਜੇ ਤੱਕ ਵੀ ਸੁਪਰ ਸੈਕਸ਼ਨ ਹੋਣ ਵਾਲੀ ਹੈ ਉਹ ਕਰਵਾ ਰਹੇ ਹਾਂ, ਜਿੱਥੇ ਕੋਈ ਜੈਟਿੰਗ ਲੱਗਣ ਵਾਲੀ ਉਹ ਕਰਵਾ ਰਹੇ ਹਾਂ, ਗਲੀਆਂ ਜਿਹੜੀਆਂ ਰੋਡ ਜਾਲੀ ਹੈ ਉਹ ਕੰਮ ਕਰਵਾ ਰਹੇ ਹਾਂ ਜੀ।
ਅੱਛਾ, ਜਿਹੜੇ ਮੌਜੂਦਾ ਇਸ ਤੋਂ ਪਹਿਲਾਂ ਕੌਂਸਲਰ ਸੀਗੇ, ਉਹ ਸ਼ਾਇਦ ਅਕਾਲੀ ਦਲ ਦੇ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਸੀ ਅਸੀਂ, ਉਹ ਕਹਿੰਦੇ ਵੀ ਜਿਹੜਾ ਕੰਮ ਹੈਗਾ ਬਹੁਤ ਕੰਮ ਅਸੀਂ ਕਰਾਏ ਨੇ, ਗਲੀ ਮੁਹੱਲੇ ਦੀਆਂ ਸੜਕਾਂ ਸੀਮੈਂਟਡ ਕਰਾਤੀਆਂ ਇਸ ਤਰ੍ਹਾਂ ਦੀਆਂ, ਉਹਦੇ 'ਚ ਕਿੰਨੀ ਕੁ ਸੱਚਾਈ ਹੈ?
ਦੇਖੋ, ਜੇ ਕੰਮ ਕਰਵਾਏ ਹੁੰਦੇ ਤਾਂ ਫਿਰ ਤਾਂ ਸਾਨੂੰ ਕੋਈ ਇੱਥੇ ਆਮ ਆਦਮੀ ਪਾਰਟੀ ਨੂੰ ਆਉਣ ਦੀ ਲੋੜ ਹੀ ਨਹੀਂ ਸੀ। ਜੇ ਪਿਛਲੀਆਂ ਸਰਕਾਰਾਂ ਨੇ ਕੁਝ ਕੀਤਾ ਹੁੰਦਾ ਤੇ ਆਮ ਆਦਮੀ ਪਾਰਟੀ ਨੂੰ ਇੱਥੇ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ। ਉਹ ਤੁਹਾਡੇ ਸਾਹਮਣੇ ਹੈ, 95 ਹੋ ਗਏ, ਪਹਿਲਾਂ 92 ਐਮਐਲਏ ਸੀਗੇ, ਹੁਣ 95 ਹੋ ਗਏ। ਇਹ ਬਦਲਾਅ ਤਾਂ ਹੀ ਆਇਆ ਜੇ ਕੁਝ ਨਹੀਂ ਹੁੰਦਾ ਸੀ। ਹੁਣ ਬਦਲਾਅ ਹੋਇਆ ਤੇ ਕੰਮ ਵੀ ਵਧੀਆ ਹੋ ਰਹੇ ਨੇ ਔਰ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖਦੇ ਹੋ, ਤੁਸੀਂ ਤਾਂ ਹਰ ਜਗ੍ਹਾ ਜਾਂਦੇ ਹੋ, ਉਹਦੇ ਵਿੱਚ ਤੁਸੀਂ ਦੇਖਦੇ ਹੋ ਵੀ ਹਰ ਜਗ੍ਹਾ ਜਾ ਕੇ ਦੇਖੋ ਕੰਮ ਹੋ ਰਹੇ ਨੇ। ਕੋਈ ਵਾਰਡ, ਕੋਈ ਮਹੱਲਾ, ਕੋਈ ਗਲੀ ਐਸੀ ਨਹੀਂ ਜਿੱਥੇ ਕੰਮ ਨਹੀਂ ਚੱਲ ਰਿਹਾ। ਹਰ ਜਗ੍ਹਾ ਕੰਮ ਚੱਲ ਰਹੇ ਨੇ ਜੀ, ਚਾਹੇ ਉਹ ਸੀਵਰੇਜ ਦਾ ਹੋਵੇ, ਚਾਹੇ ਉਹ ਵਾਟਰ ਸਪਲਾਈ ਦੀਆਂ ਪਾਈਪਾਂ ਹੋਣ।
ਠੀਕ ਹੈ ਜੀ, ਜਾਂ ਕੋਈ ਸੜਕਾਂ ਬਣਨ ਵਾਲੀਆਂ ਨੇ, ਉਹ ਬਣ ਰਹੀਆਂ ਨੇ। ਕੋਈ ਕੰਮ ਜਿਹੜਾ ਹੈ, ਸਾਰੇ ਕੰਮ ਸਟੈਪ ਬਾਈ ਸਟੈਪ ਕਰਵਾ ਰਹੇ ਹਾਂ।
ਤੇ ਹੁਣ ਕੌਂਸਲਰ ਦੇ ਜਿਹੜੇ ਚਿਹਰੇ ਨੇ, ਉਹ ਆਮ ਆਦਮੀ ਪਾਰਟੀ ਦੇ ਵੱਲੋਂ ਕਿਸ ਤਰ੍ਹਾਂ ਉਤਾਰੇ ਜਾਣਗੇ, ਕੌਣ ਹੋ ਸਕਦੇ ਨੇ, ਕੁਛ ਆਈਡੀਆ ਲੱਗਿਆ?
ਦੇਖੋ, ਜਨਤਾ ਜਨਾਰਦਨ ਹੈ, ਇਹ ਜਨਤਾ ਨੇ ਤੈਅ ਕਰਨਾ ਵੀ ਕਿਹੜਾ ਬੰਦਾ ਕੰਮ ਕਰਦਾ, ਕਿਹੜਾ ਨਹੀਂ ਕਰਦਾ, ਕਿਸ ਬੰਦੇ ਦੀ ਸਪੋਰਟ ਕਰਨੀ ਹੈ। ਇਹ ਜਨਤਾ ਦੇ ਉੱਪਰ ਹੈ ਜਾਂ ਹਾਈ ਕਮਾਂਡ ਦੇ ਉੱਪਰ ਹੈ ਕਿਸ ਨੂੰ ਟਿਕਟ ਦੇਣੀ ਹੈ। ਉਹ ਜਿਹੜੇ ਹਾਈ ਕਮਾਂਡ, ਜਿਹੜੇ ਸਾਡੇ ਐਮਐਲਏ ਸਾਹਿਬ ਨੇ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਾਂ ਸਾਡੇ ਨਵੇਂ ਪ੍ਰਧਾਨ ਬਣੇ ਨੇ ਅਮਨ ਅਰੋੜਾ ਜੀ, ਉਹਨਾਂ ਦੀ ਜੋ ਵੀ ਉਹਨਾਂ ਨੂੰ ਸਹੀ ਲੱਗੂਗਾ, ਜਿਹੜਾ ਬੰਦਾ ਸਹੀ ਲੱਗੂਗਾ, ਉਹ 'ਤੇ ਹੱਥ ਧਰ ਦੇਣਗੇ।
ਅੱਛਾ, ਹੁਣ ਜਿਹੜੀਆਂ ਵਾਰਡ ਨੰਬਰ 2 ਦੀ ਗੱਲ ਕਰੀਏ ਤੇ ਕੀ ਕਮੀਆਂ ਤੁਹਾਨੂੰ ਲੱਗਦੀਆਂ ਨੇ ਵੀ ਜਿਹੜੀਆਂ ਸਵਾਰਨ ਵਾਲੀਆਂ ਹੈਗੀਆਂ ਨੇ ਹੁਣ ਤੱਕ?
ਵਾਰਡ ਨੰਬਰ 2 ਦੇ ਵਿੱਚ ਅਸੀਂ 3 ਸਾਲ ਤੋਂ ਜਿਹੜੀ ਜਿਹੜੀ ਕਮੀ ਸਾਨੂੰ ਮੈਂ ਲੱਗੀ ਹੈ, ਹੁਣ ਮੈਂ ਵਾਰਡ ਦੇ ਵਿੱਚ ਰੋਜ਼ ਮੈਂ ਏਰੀਏ 'ਚ ਘੁੰਮਦਾ, ਸਾਡੇ ਇੱਥੇ 10 ਸਾਲ ਤੋਂ ਤਾਰਾਂ ਜਿਹੜੀਆਂ ਸੀਗੀਆਂ, ਅਸੀਂ L&T company ਨੇ ਪਾਈਆਂ ਸੀ, ਉਹ ਸਾਰੀਆਂ ਬੇਕਾਰ ਹੋ ਗਈਆਂ। ਉਹ ਮਤਲਬ ਕਈ ਜਗ੍ਹਾ ਤਾਂ ਬਿਲਕੁਲ ਹੀ ਨਾ ਉਹ ਅਲੱਗ ਹੋਈਆਂ ਪਈਆਂ ਸੀ। ਕਿਤੇ ਰਾਤ ਨੂੰ ਕਿੱਥੇ ਪਟਾਕੇ ਪੈਂਦੇ ਨੇ, ਕਦੇ ਕਿੱਥੇ ਪੈਂਦੇ ਨੇ। ਅਸੀਂ ਰਾਤੀ ਐਸਡੀਓ ਤੱਕ, ਐਕਸੀਅਨ ਤੱਕ ਅਪਰੋਚ ਕਰਕੇ ਠੀਕ ਕਰਾਉਂਦੇ ਰਹੇ, ਲੇਕਿਨ ਹੁਣ ਅਸੀਂ ਉਹਨਾਂ ਨੂੰ ਨਵੀਆਂ ਪਵਾਤੀਆਂ ਨੇ। ਮਤਲਬ 80% ਕੰਮ ਜਿਹੜਾ ਸਾਡੇ ਵਾਰਡ ਦੇ ਵਿੱਚ ਅਸੀਂ ਕਰਵਾ ਚੁੱਕੇ ਹਾਂ, ਜਿਹੜਾ ਜੇ ਇੱਕ ਵਾਰਡ ਦੇ ਪਹਿਲਾਂ ਹੋਇਆ ਹੁੰਦਾ ਤੇ ਸਾਨੂੰ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਸੀ। ਔਰ ਅਸੀਂ ਇਹ ਪੂਰਾ ਜ਼ੋਰ ਲੱਗਿਆ ਵੀ ਜਿੱਥੇ ਜਿੱਥੇ ਵੀ ਸਾਨੂੰ ਲੋੜ ਪੈਂਦੀ ਨਾ, ਜਿੱਥੇ ਕੋਈ ਕਮੀ ਨਜ਼ਰ ਆਉਂਦੀ ਹੈ, ਅਸੀਂ ਉੱਥੇ ਪਹੁੰਚਦੇ ਹਾਂ। ਸਾਡੀ ਟੀਮ ਸਾਡੇ ਨਾਲ ਬਰਾਬਰ ਚੱਲ ਕੇ ਕੰਮ ਕਰ ਰਹੀ ਹੈ।
ਤੇ ਹੁਣ ਪਹਿਲ ਦੇ ਆਧਾਰ ਤੇ ਮੰਨ ਲਓ ਕੋਈ ਆਮ ਆਦਮੀ ਪਾਰਟੀ ਤੋਂ ਕੌਂਸਲਰ ਬਣਦਾ ਹੈਗਾ ਤਾਂ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਜਿਹੜੇ ਵਾਰਡ ਨੰਬਰ 2 ਦੇ ਵਿੱਚ ਹੋਣਗੇ?
ਦੇਖੋ, ਸਾਡੇ ਇੱਥੇ ਪਾਰਕਾਂ ਨਹੀਂ ਹੈਗੀਆਂ। ਸਾਡੇ ਇੱਥੇ ਦੋ ਤਿੰਨ ਐਮਐਲਏ ਚਲੇ ਗਏ ਜੀ, ਹੀਰਾ ਸਿੰਘ ਆਬੜੀਆ ਸੀ, ਸਰਦਾਰ ਦਲਜੀਤ ਸਿੰਘ, ਆਪਣੇ ਰਣਜੀਤ ਸਿੰਘ ਢਿੱਲੋਂ ਸੀ, ਉਸ ਤੋਂ ਬਾਅਦ ਤਲਵਾਰ ਸਾਹਿਬ ਆਏ। ਇਹਨਾਂ ਤਿੰਨਾਂ ਨੇ ਅਸੀਂ ਬੇਨਤੀਆਂ ਕਰਦੇ ਰਹੇ, ਕਿਸੇ ਕੋਲੋਂ ਇੱਕ ਪਾਰਕ ਤੱਕ ਨਹੀਂ ਬਣੀ। ਵਾਰਡ ਨੰਬਰ 2 'ਚ ਸਹੁੰ ਖਾਣ ਵਾਸਤੇ ਵੀ ਕੋਈ ਪਾਰਕ ਨਹੀਂ। ਔਰ ਦਲਜੀਤ ਸਿੰਘ ਭੋਲਾ ਐਮਐਲਏ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਹੈ ਔਰ ਉਹਨਾਂ ਨੇ ਦੋ ਪਾਰਕਾਂ ਸਾਨੂੰ ਜਿਹੜੀਆਂ ਨੇ ਕਹੀਆਂ ਨੇ ਵੀ ਇਹ ਇੱਕ ਦੋ ਮਹੀਨੇ ਦੇ ਵਿੱਚ ਵਿੱਚ ਤਿਆਰ ਹੋ ਕੇ ਅਸੀਂ ਬਣਾ ਕੇ ਦੇਵਾਂਗੇ ਤੁਹਾਨੂੰ। ਔਰ ਇੱਕ ਹੋਰ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਵੀ ਸਾਡੇ ਇੱਥੇ ਇੱਕ ਸਰਕਾਰੀ ਸਕੂਲ ਹੈ, ਐਲੀਮੈਂਟਰੀ ਪ੍ਰਾਇਮਰੀ ਸਕੂਲ, ਪੰਜਵੀਂ ਤੱਕ ਹੈ। ਔਰ ਉਹਦੇ ਵਿੱਚ ਜਦੋਂ ਅਸੀਂ ਆਪਣੀ ਆਮ ਆਦਮੀ ਪਾਰਟੀ 2022 'ਚ ਅਸੀਂ ਜਿੱਤੇ, ਉਹਦੇ ਵਿੱਚ ਚਾਰ ਟੀਚਰ ਸੀਗੇ, 810 ਬੱਚਾ ਸੀਗਾ। ਔਰ ਅੱਜ 22 ਟੀਚਰ ਨੇ, 22 ਟੀਚਰ ਨੇ ਔਰ 1600 ਪਲੱਸ ਬੱਚੇ ਨੇ। ਔਰ ਇਸ ਤੋਂ ਵਧੀਆ ਉਪਲਬਧੀ ਕਿਹੜੀ ਹੋ ਸਕਦੀ ਹੈ? ਔਰ ਉਹਦੇ ਵਿੱਚ ਅਸੀਂ ਹੋਰ ਵੀ 10 ਲੱਖ ਦਾ ਇੱਕ ਫੰਡ ਲਿਆਂਦਾ, ਜਿਹਦੇ ਵਿੱਚ ਅਸੀਂ ਬਾਥਰੂਮ, ਬੱਚਿਆਂ ਵਾਸਤੇ ਬਾਥਰੂਮ ਨਹੀਂ ਸੀ, ਬਿਮਾਰੀ ਦਾ ਘਰ ਸੀ, ਉੱਥੇ ਬਾਥਰੂਮ ਨਹੀਂ ਸੀਗੇ। ਔਰ ਰੂਮ ਸੀਗੇ, ਥੱਲੇ ਟਾਈਲਾਂ ਲੱਗਣ ਵਾਲੀਆਂ ਸੀਗੀਆਂ, ਫਰਸ਼ ਵਧੀਆ ਨਹੀਂ ਸੀਗਾ। ਮਤਲਬ ਕਈ ਚੀਜ਼ਾਂ ਸਕੂਲ ਦੇ ਵਿੱਚ ਅਸੀਂ ਅਪਗ੍ਰੇਡ ਕਰਾਈਆਂ।
ਤੇ ਹੁਣ ਸੜਕਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਜੇ ਗੱਲ ਕਰੀਏ ਵਾਰਡ ਨੰਬਰ 2 ਦੀ?
ਸੜਕਾਂ ਦੀ ਆਲਮੋਸਟ ਜਿਹੜਾ ਹੈ ਨਾ ਤਕਰੀਬਨ ਤਕਰੀਬਨ ਜਿਹੜੀਆਂ ਸੜਕਾਂ ਨੇੜੇ ਹੋ ਚੁੱਕੀਆਂ ਨੇ, ਸਿਰਫ ਦੋ ਮਹੱਲਿਆਂ ਦੀ ਸੜਕਾਂ ਬਾਕੀ ਨੇ ਸਾਡੀ। ਇੱਕ ਆਨੰਦਪੁਰੀ, ਇੱਕ ਚੌੜੀ ਸੜਕ ਰਹਿ ਗਈ, ਉਹ ਟੈਂਡਰ ਲੱਗਿਆ ਹੋਇਆ, ਬਹੁਤ ਜਲਦੀ ਸ਼ੁਰੂ ਹੋ ਜਾਏਗੀ। ਇੱਕ ਦੀਪ ਵਿਹਾਰ ਸਾਡਾ ਪਿੱਛੇ ਲਾਸਟ ਤੇ ਮਹੱਲਾ ਪੈਂਦਾ, ਉਹਦੇ ਵਿੱਚ ਵੀ ਇੱਕ ਦੋ ਗਲੀਆਂ ਅਨਕੰਪਲੀਟ ਨੇ ਜਿਹੜੀਆਂ ਉਹ ਟੈਂਡਰ ਦੇ ਵਿੱਚ ਨੇ, ਪ੍ਰੋਸੈਸ ਦੇ ਵਿੱਚ ਨੇ, ਬਹੁਤ ਹੀ ਜਲਦੀ ਉਹਨਾਂ ਨੂੰ ਵੀ ਬਣਵਾ ਦਿੱਤਾ ਜਾਊਗਾ।
ਪਰ ਜਿਹੜੇ ਵਿਰੋਧੀ ਪਾਰਟੀ ਵਾਲੇ ਸੀਗੇ ਜਿਨ੍ਹਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਕੰਮ ਅਸੀਂ ਕੀਤਾ, ਕ੍ਰੈਡਿਟ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਲੈ ਰਹੀ ਹੈ, ਇਸ ਤਰ੍ਹਾਂ ਦੀਆਂ ਗੱਲਾਂ।
ਦੇਖੋ ਜੀ, ਜੇ ਤਾਂ ਉਹਨਾਂ ਨੇ ਕੰਮ ਕੀਤਾ ਹੁੰਦਾ, ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਜੇ ਕੰਮ ਕੀਤਾ ਹੁੰਦਾ ਤਾਂ ਫਿਰ ਆਮ ਪਾਰਟੀ ਨੂੰ ਆਉਣ ਦੀ ਜ਼ਰੂਰਤ ਨਹੀਂ ਸੀ। ਦੋ ਹੀ ਪਾਰਟੀਆਂ ਸੀ, ਇੱਕ ਕਾਂਗਰਸ ਤੇ ਇੱਕ ਅਕਾਲੀ।
ਕੁਛ ਨਹੀਂ ਕੀਤਾ ਕੌਂਸਲਰ ਇੰਨੇ ਸਮਾਂ ਰਹੇ ਹੋ।
ਦੇਖੋ, ਮੈਂ ਇਹ ਵੀ ਨਹੀਂ ਕਹਿੰਦਾ ਵੀ ਕੁਝ ਨਹੀਂ ਕੀਤਾ, ਲੇਕਿਨ ਜੇ ਕੋਈ 20% ਕੀਤਾ ਵੀ ਹੈ ਤਾਂ ਉਹ ਵੀ ਤੁਸੀਂ ਦੇਖ ਲਓ ਵੀ ਕਿਹੜੇ ਹਿਸਾਬ ਨਾਲ ਕੀਤਾ ਹੈ। ਕਿਸੇ ਦਾ ਲੈਵਲ ਠੀਕ ਨਹੀਂ ਤੇ ਕਿਸੇ ਦਾ ਕੁਝ ਠੀਕ ਨਹੀਂ। ਮਤਲਬ ਮੈਂ ਤੁਹਾਨੂੰ ਇਸ ਤਰੀਕੇ ਦੱਸ ਸਕਦਾ ਵੀ ਜਿਹੜਾ ਕੰਮ ਕੀਤਾ ਤੇ ਉਹ ਵੀ ਜਿੱਦਾਂ ਬਿਨਾਂ ਨੌਲੇਜ ਤੋਂ ਹੈ, ਉਸ ਹਿਸਾਬ ਨਾਲ ਕੀਤਾ।
ਉਸ ਤਰੀਕੇ ਨਾਲ ਕੀਤਾ।
ਹਾਂਜੀ।
ਤੇ ਹੁਣ ਲੋਕਾਂ ਨੂੰ ਕੀ ਕਹੋਗੇ ਨਗਰ ਨਿਗਮ
ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਜੀ, ਸਾਡੇ ਅਸੀਂ ਕੰਮ ਕੀਤੇ ਨੇ, ਸਾਨੂੰ ਮਤਲਬ ਇੰਨੇ ਕੰਮ ਕੀਤੇ ਨੇ ਵੀ ਉਹਦੇ ਵਿੱਚ ਭੁੱਲ ਜਾਂਦੇ ਆ ਵੀ ਸਾਡੇ ਇੱਥੇ ਦੇਖੋ ਗੋਲਡਨ ਵਿਹਾਰ ਦੇ ਵਿੱਚ ਇੱਕ ਅਸੀਂ ਪਾਸ ਕਰਾਇਆ ਟਿਊਬਵੈੱਲ 25 ਦਾ, ਉਹ ਟੈਂਡਰ ਲੱਗ ਗਿਆ, 2-4 ਦਿਨਾਂ 'ਚ ਸ਼ੁਰੂ ਹੋ ਜਾਣਾ। ਇੱਥੇ ਆਪਣਾ ਇੱਥੇ ਹਰਵਿੰਦਰ ਨਗਰ, ਉਹਦੇ ਵਿੱਚ ਸਾਡਾ ਇੱਕ ਟਿਊਬਵੈੱਲ ਲੱਗ ਚੁੱਕਾ ਤੇ ਇੱਕ ਆਪਣਾ ਨਾਲ ਹੀ ਮਹੱਲਾ ਹੈ ਇੰਦਰ ਵਿਹਾਰ, ਉਹਦੇ ਵਿੱਚ ਵੀ ਟਿਊਬਵੈੱਲ ਲੱਗਿਆ। ਇੱਥੇ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਕੋਲ ਉੱਥੇ ਵੀ ਇੱਕ ਟਿਊਬਵੈੱਲ ਲੱਗਿਆ। ਮਤਲਬ ਕਈ ਜਗ੍ਹਾ ਵਧੀਆ ਜਿੱਥੇ ਵੀ ਲੋੜ ਹੈ, ਜਿੱਥੇ ਜਿੱਥੇ ਲੋੜ ਹੈ, ਅਸੀਂ ਉਸ ਹਿਸਾਬ ਨਾਲ ਅਸੀਂ ਪੈਸਾ ਵੇਸਟ ਨਹੀਂ ਕਰ ਰਹੇ। ਜਿੱਥੇ ਸਾਨੂੰ ਲੋੜ ਹੈ ਨਾ, ਉਸ ਜਗ੍ਹਾ ਤੇ ਅਸੀਂ ਕੰਮ ਕਰਵਾ ਰਹੇ ਹਾਂ। ਜਿੱਥੇ ਟਿਊਬਵੈੱਲ ਦੀ ਲੋੜ ਹੈ, ਟਿਊਬਵੈੱਲ ਲਗਵਾ ਰਹੇ ਹਾਂ। ਜਿੱਥੇ ਟਿਊਬਵੈੱਲ ਫੇਲ ਹੋ ਗਿਆ, ਉਹਦੀ ਜਗ੍ਹਾ ਤੇ ਟਿਊਬਵੈੱਲ ਲਗਵਾ ਰਹੇ ਹਾਂ। ਮਤਲਬ ਇਹ ਪਹਿਲੀ ਪਾਰਟੀ ਹੈ ਜਿਹੜੀ ਰੂਲ ਤੇ ਰੈਗੂਲੇਸ਼ਨ ਦੇ ਤਰੀਕੇ ਨਾਲ ਕੰਮ ਕਰ ਰਹੀ ਹੈ।
ਤੇ ਹੁਣ ਕੀ ਉਮੀਦਾਂ ਨੇ ਨਗਰ ਨਿਗਮ ਚੋਣਾਂ ਨੂੰ ਲੈ ਕੇ, ਉਮੀਦਾਂ ਕੀ ਨੇ ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਵੀ ਜਿਹੜਾ ਬੰਦਾ ਕੰਮ ਕਰਦਾ ਹੈ, ਉਸ ਬੰਦੇ ਨੂੰ ਸਪੋਰਟ ਕਰਨੀ ਚਾਹੀਦੀ ਹੈ। ਔਰ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਜੀ, ਇੱਕ ਦਿਮਾਗ ਚੋਂ ਨਿਕਲ ਗਈ, ਫਿਰ ਆ ਗਈ ਦਿਮਾਗ 'ਚ, ਵੀ ਕੂੜੇ ਦਾ ਡੰਪ ਸਾਡੇ ਇੱਥੇ ਮੰਡੀ ਦੇ ਵਿੱਚ ਬਣਾ ਦਿੱਤਾ ਗਿਆ ਸੀਗਾ। ਉਹਦੇ ਵਿੱਚ ਜਿਹੜਾ ਪ੍ਰਤਾਪ ਨਗਰ ਪੈਂਦਾ ਸਾਡਾ ਵਾਰਡ ਨੰਬਰ 2 ਦੇ ਵਿੱਚ, ਪਬਲਿਕ ਬੜੀ ਪਰੇਸ਼ਾਨ ਸੀ। ਆ 5-7 ਦਿਨ ਪਹਿਲਾਂ ਮੇਰੇ ਕੋਲ ਕੰਪਲੇਂਟ ਲੈ ਕੇ ਆਏ ਤੇ ਅਸੀਂ ਮੌਕੇ ਤੇ ਸਰਦਾਰ ਦਲਜੀਤ ਸਿੰਘ ਭੋਲਾ ਜੀ ਨੂੰ, ਐਮਐਲਏ ਨੂੰ ਅਸੀਂ ਬੇਨਤੀ ਕੀਤੀ। ਉਹ ਰਾਤ ਨੂੰ 12 ਵਜੇ ਸਾਡੇ ਕੋਲ ਆਏ। ਉਹਨਾਂ ਨੇ ਸਾਡੀ ਸਮੱਸਿਆ ਨੂੰ ਦੇਖਦਿਆਂ ਆਇਆ ਮੀਟਿੰਗ ਕਰਵਾਈ, Commissioner ਸਾਹਿਬ ਨਾਲ ਮੀਟਿੰਗ ਕਰਵਾਈ ਔਰ ਦੂਜੇ ਦਿਨ ਹੀ ਸਾਰਾ ਜਿਹੜਾ ਕੂੜਾ ਇੱਥੋਂ ਚੱਕਿਆ ਗਿਆ। ਔਰ ਅੱਜ ਹੁਣ ਥੋੜਾ ਜਿਹਾ ਸਮਾਂ ਉਹਨਾਂ ਨੇ ਮੰਗਿਆ ਕਿ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਡੰਪ ਜਿਹੜਾ ਦੂਜੀ ਜਗ੍ਹਾ ਲੈ ਜਾਵਾਂਗੇ। ਔਰ ਇੱਥੇ ਰੋਜ਼ ਜਿੰਨਾ ਕੂੜਾ ਆਉਂਦਾ, ਰੋਜ਼ ਚੱਕਿਆ ਜਾਂਦਾ ਔਰ ਪਬਲਿਕ ਬਹੁਤ ਖੁਸ਼ ਹੈ। ਔਰ ਮੈਂ ਧੰਨਵਾਦ ਕਰਨਾ ਐਮਐਲਏ ਸਾਹਿਬ ਦਾ ਤੇ Commissioner ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਪਹਿਲੀ ਜਿਹੜੀ ਪ੍ਰੋਬਲਮ ਸੁਣ ਕੇ ਉਹਨਾਂ ਨੇ ਮੌਕੇ ਤੇ ਹੱਲ ਕੀਤਾ।
ਚੋਣਾਂ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਕਰੋਗੇ?
ਅਪੀਲ ਬਸ ਪਬਲਿਕ ਨੂੰ ਇਹੀ ਕਹਿਣਾ ਚਾਹੁੰਦਾ ਜੀ, ਜਿਹੜਾ ਬੰਦਾ ਕੰਮ ਕਰਦਾ ਹੈ, ਉਹਨਾਂ ਦੇ ਨਾਲ ਜੁੜ ਕੇ ਬਰਾਬਰ ਉਹਨਾਂ ਦੇ ਨਾਲ ਜਿਹੜਾ ਕੰਮ ਕਰਨਾ ਚਾਹੀਦਾ ਹੈ।
ਜਿੱਤੂਗੀ ਇਸ ਵਾਰ ਆਮ ਆਦਮੀ ਪਾਰਟੀ?
ਦੇਖੋ, 100% ਜੀ, ਇੱਥੇ ਮੇਅਰ ਬਣੂਗਾ ਜੀ ਸਾਡੀ ਪਾਰਟੀ ਦਾ।
2 ਨੰਬਰ ਵਾਰਡ।
ਦੋ ਨੰਬਰ ਵਾਰਡ ਦਾ ਮੇਅਰ ਨਹੀਂ ਬਣੂਗਾ। ਮੇਅਰ ਜਿਹੜਾ ਉਹ ਪਬਲਿਕ ਉਹਨਾਂ ਨੇ ਤੈਅ ਕਰਨਾ, ਹਾਈ ਕਮਾਂਡ ਨੇ, ਲੇਕਿਨ ਹਰ ਵਾਰਡ ਜਿੱਤਿਆ ਜਾਊਗਾ ਔਰ ਸਾਡੀ ਪਾਰਟੀ ਦਾ ਮੇਅਰ ਬਣੂਗਾ, ਮੈਂ ਇੰਨਾ ਦੱਸਣਾ ਚਾਹੁੰਦਾ।
ਸੋ ਹੁਣ ਗੱਲਬਾਤ ਕਰਦੇ ਹਾਂ 2 ਨੰਬਰ ਵਾਰਡ ਦੇ ਲੋਕਾਂ ਦੇ ਨਾਲ ਕਿ ਵਾਕਈ ਜਿਹੜੀ ਰਿਐਲਿਟੀ ਗਰਾਊਂਡ ਲੈਵਲ ਤੇ ਰਿਐਲਿਟੀ ਕੀ ਹੈ, ਕਿਉਂਕਿ ਹੁਣ ਨਗਰ ਨਿਗਮ ਦੀਆਂ ਚੋਣਾਂ ਹੋਣੀਆਂ ਨੇ ਤੇ ਵੋਟਾਂ ਲੈਣ ਹਰ ਕਿਸੇ ਨੇ ਗਲੀਆਂ ਦੇ ਵਿੱਚ ਆਣਾ, ਲੋਕਾਂ ਦੇ ਕੋਲ ਆਣਾ। ਤੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦੇਖ ਰਹੇ ਹੋ ਕਿ ਹੁਣ ਨਗਰ ਨਿਗਮ ਦੀਆਂ ਚੋਣਾਂ ਆ ਗਈਆਂ ਨੇ ਤੇ ਹੁਣ ਪਹਿਲਾਂ ਤਾਂ ਤਿਆਰੀ ਖਿੱਚ ਲਈ ਹੋਣੀ ਵੋਟ ਕਿਸ ਨੂੰ ਪਾਉਣੀ ਹੈ। ਅੱਛਾ, ਸਮੱਸਿਆਵਾਂ ਕੀ ਕੀ ਨੇ 2 ਨੰਬਰ ਵਾਰਡ ਦੇ ਵਿੱਚ ਜੇ ਗੱਲ ਕਰੀਏ?
ਸਮੱਸਿਆਵਾਂ ਬਸ ਗਲੀਆਂ ਦੀ ਬੜੀ ਪ੍ਰੋਬਲਮ ਸੀਗੀ ਕਿ ਗਲੀਆਂ ਦਾ ਨਿਕਾਸ ਨਹੀਂ ਹੋ ਰਿਹਾ, ਪਾਣੀ ਬਾਰਿਸ਼ ਹੁੰਦੀ ਹੈ ਤਾਂ ਪਾਣੀ ਬੜਾ ਖੜਦਾ।
ਜੀ, ਅੱਛਾ, ਕਿੱਥੇ ਕਿੱਥੇ ਹੈਗੀ ਹੈ ਸਮੱਸਿਆ? ਪੂਰੇ ਵਾਰਡ 2 ਨੰਬਰ ਵਾਰਡ ਦੇ ਵਿੱਚ ਹੈਗੀ ਆ?
ਜੀ, ਇੱਧਰ ਵੀ ਹੈਗੀ ਤਾਂ ਐਵਲੀ ਗਲੀ 'ਚ ਵੀ ਹੈਗੀ। ਜਦੋਂ ਬਾਰਿਸ਼ ਹੁੰਦੀ ਹੈ ਤਾਂ ਨਿਕਲਿਆ ਨਹੀਂ ਜਾਂਦਾ।
ਨਿਕਲਿਆ ਨਹੀਂ ਜਾਂਦਾ, ਪਾਣੀ ਖੜ ਜਾਂਦਾ ਸਾਰਾ।
ਬਹੁਤ, ਗਟਰ ਦਾ ਬੜਾ ਪਾਣੀ ਖੜਦਾ।
ਤੇ ਉਸ ਦਾ ਕੋਈ ਸਮਾਧਾਨ ਨਹੀਂ ਹੁੰਦਾ ਕਿ ਜਦੋਂ ਪਾਣੀ?
ਬਿਲਕੁਲ ਵੀ ਨਹੀਂ ਹੁੰਦਾ ਸਮਾਧਾਨ।
ਅੱਛਾ।
ਕੋਈ ਸਮਾਧਾਨ ਨਹੀਂ ਹੈ ਪਾਣੀ ਕੱਢਦਾ ਤਾਂ।
ਪਰ ਜਿਹੜੇ ਕੌਂਸਲਰ ਵਗੈਰਾ ਉਹ ਇੱਥੇ ਸੀਗੇ, ਉਹਨਾਂ ਨੂੰ ਕੰਪਲੇਂਟ ਪਾਉਂਦੇ ਹੋ ਤਾਂ ਉਹ ਕਰਦੇ ਨਹੀਂ ਕੋਈ ਕਾਰਵਾਈ ਉਸ?
ਨਹੀਂ, ਉਹ ਆਂਦੇ ਆ, ਸਾਫ਼ ਕਰਵਾ ਕੇ ਜਾਂਦੇ ਆ। ਜੇ ਗਲੀਆਂ ਸਹੀ ਹੋਣਗੀਆਂ ਤਾਂ ਪਾਣੀ ਨਿਕਲੂਗਾ ਨਾ।
ਅੱਛਾ, ਸਮੱਸਿਆ ਗਲੀਆਂ ਦੀ ਹੈ ਨਾ?
ਹਾਂਜੀ, ਗਲੀਆਂ ਦੀ ਸਮੱਸਿਆ ਹੈ ਕਿ ਪਾਣੀ ਬਹੁਤ ਖੜਦਾ ਹੈ।
ਜਦੋਂ ਬਾਰਿਸ਼ ਹੁੰਦੀ ਫਿਰ ਤਾਂ ਬਹੁਤ ਜ਼ਿਆਦਾ ਦਿੱਕਤ ਹੁੰਦੀ।
ਹਾਂਜੀ।
ਅੱਛਾ, ਪਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਕੌਂਸਲਰ ਹੁਣ ਜਿਹੜਾ ਆਵੇਗਾ? ਜਿਸ ਕਈ ਹੁਣ ਸਾਰਿਆਂ ਨੇ ਤੁਹਾਡੇ ਕੋਲ ਪਹੁੰਚਣਾ ਹੈ, ਭਾਵੇਂ ਕਿਹੜੀ ਵੀ ਜਿਹੜੀ ਮਰਜ਼ੀ ਪਾਰਟੀ ਹੋਵੇ।
ਹਾਂਜੀ, ਉਹ ਤਾਂ ਹੈ, ਪਹੁੰਚਣਗੇ।
ਕਿ ਕਿਹੜੇ ਕਿੱਦਾਂ ਦਾ ਚਾਹੁੰਦੇ ਕੌਂਸਲਰ?
ਕੌਂਸਲਰ ਉਹੀ ਜਿਹੜਾ ਮੁਹੱਲੇ ਦਾ ਸੁਧਾਰ ਕਰੇ।
ਅੱਛਾ, ਹੁਣ ਮੌਜੂਦਾ ਕੌਂਸਲਰ ਕੌਣ ਨੇ?
ਸਾਰੇ। ਪਲਵੀ ਵਿਨਾਇਕ।
ਅੱਛਾ, ਤੇ ਕੀ ਕੁਝ ਕੰਮ ਉਹਨਾਂ ਨੇ ਕਰਾਇਆ ਹੁਣ ਤੱਕ?
ਨਹੀਂ, ਉਹਨਾਂ ਨੇ ਵੀ ਕਰਵਾਇਆ ਕੰਮ ਤਾਂ, ਗਲੀਆਂ ਗੁਲੀਆਂ ਬਣਵਾਈਆਂ, ਸੁਣਵਾਈ ਕਰਦੇ ਆ, ਵਧੀਆ ਹੈ।
ਠੀਕ ਨੇ?
ਹਾਂਜੀ, ਬਹੁਤ ਵਧੀਆ।
ਤੇ ਹੁਣ ਵਾਰ ਵੋਟ ਪਾਓਗੇ ਉਹਨਾਂ ਨੂੰ, ਕਿਸ ਤਰ੍ਹਾਂ ਕਰੋਗੇ?
ਹਾਂਜੀ, ਪਾਵਾਂਗੇ।
ਵਾਰਡ ਨੰਬਰ 2 ਦੇ ਵਿੱਚ ਕਿੰਨੀਆਂ ਸਮੱਸਿਆਵਾਂ ਨੇ ਤੇ ਕੀ ਕੁਝ ਸਮੱਸਿਆਵਾਂ ਲੋਕਾਂ ਨੂੰ ਜਿਹੜਾ ਸਾਹਮਣਾ ਕਰਨਾ ਪੈਂਦਾ ਇੱਥੇ?
लोगों को सामना यही करना पड़ता है कि ਲੰਘते समय में कई वेला पानी खड़ जाता है, कई वेला मान लो कि गटर जाम हो जाता है, तो वो जाके कंप्लेन लिखवाने के बाद में आता है लोग की। बाकी तो कोई दिक्कत नहीं है, बाकी गलियों में तो आदमी।
अच्छा, सड़कों की क्या कंडीशन है? जिस तरह देख रहे हैं कि सारी सड़कें टूटी हुई
सड़कें तो पहले भी बढ़िया सी, बाकी एक डेढ़ महीने से समझो कि खराब है, महीने से ऊपर हो गई।
पानी रुकता है यहाँ?
हाँ जी, हाँ जी।
कोई इसके कार्रवाई नहीं करते जल्दी क्या?
नहीं, कार्रवाई तो होती है, मान लो कंप्लेन लिखवाने के बाद कार्रवाई होती है, माने ये नहीं कि नहीं, मगर लेट होता है थोड़ा।
कौंसलर कौन है यहाँ?
अभी तो इस तरह मेरे विपिन विनायक है मेरे ख्याल से। अपना नूरा रोड के विपिन विनायक, अपना उनकी फैक्ट्री है बहुत सी यहाँ काली सड़क में।
अच्छा, उनके काफ़ी समय वो कौंसलर रहे हैं, कैसा काम रहा उनका, क्या कुछ उन्होंने किया मोहल्ले के लिए?
नहीं, काम तो अच्छा किया उन्होंने। कभी भी आदमी कहीं के भी आदमी जाए अगर घर पर तो काम करते हैं, क्यों सुनवाई क्यों थी। हाँ।
ਇਹਨਾਂ ਨੇ ਸਾਡੀ ਸੜਕ ਪੱਟੀ ਹੈ ਨਾ, ਸੜਕ ਪੱਟੀ ਆ ਤਾਂ ਇਹਨਾਂ ਨੇ ਸਾਡਾ ਪਾਈਪ ਤੋੜ ਦਿੱਤਾ ਇਹ ਪਾਣੀ ਵਾਲਾ। ਤਾਂ ਫਿਰ ਆਪਾਂ ਇਹਨਾਂ ਨੂੰ ਕਿਹਾ ਕਿ ਸਾਡਾ ਤੁਸੀਂ ਪਾਈਪ ਤੋੜ ਦਿੱਤਾ, ਅਸੀਂ ਤਾਂ ਨਵਾਂ ਕਨੈਕਸ਼ਨ ਲਿਆ ਸੀ। ਇਹ ਕਹਿੰਦੇ ਅਸੀਂ ਕੀ ਕਰੀਏ, ਅਸੀਂ ਕੁਝ ਨਹੀਂ ਕਰ ਸਕਦੇ। ਫਿਰ ਮੈਨੂੰ ਕਿਸੇ ਨੇ ਕਿਹਾ ਕਿ ਵੀ ਇੱਧਰ ਹੈਗੇ ਆ ਝਾੜੂ ਵਾਲੇ, ਉਹਨਾਂ ਨੂੰ ਤੁਸੀਂ ਫੋਨ ਕਰੋ। ਮੈਂ ਉਹਨਾਂ ਨੂੰ ਵੀ ਫੋਨ ਕੀਤਾ, ਪਰ ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਫਿਰ ਨਹੀਂ।
ਸੁਣਿਆ ਨਹੀਂ ਉਹਨਾਂ ਨੇ? ਉਹ ਤਾਂ ਕਹਿੰਦੇ ਅਸੀਂ ਸਾਰੇ ਮਹੱਲੇ ਵਾਲਿਆਂ ਦੀ ਸੁਣਦੇ ਆ ਜੀ।
ਮੈਨੂੰ ਕੀ ਪਤਾ, ਮੈਨੂੰ ਤਾਂ ਇਹ ਪਤਾ ਮੈਨੂੰ ਕਿਸੇ ਨੇ ਨੰਬਰ ਦਿੱਤਾ ਕਿ ਤੁਸੀਂ ਫੋਨ ਕਰੋ, ਤਾਂ ਵੀ ਨਹੀਂ ਸੁਣਿਆ। ਫਿਰ ਮੇਰੇ ਕੋਲ ਸੀਗਾ ਪਲਵੀ ਵਿਨਾਇਕ ਮੈਡਮ ਦਾ ਨੰਬਰ, ਮੈਂ ਉਹਨਾਂ ਨੂੰ ਫੋਨ ਕੀਤਾ।
ਕਿਹੜੀ ਪਾਰਟੀ ਤੋਂ ਨੇ?
ਉਹ ਭਾਜਪਾ ਹੈ ਮੇਰਾ ਖਿਆਲ। ਹੁਣ ਪਹਿਲੇ ਕਾਂਗਰਸ ਸੀਗੀ ਨਾ, ਤੇ ਹੁਣ ਉਹ ਫੁੱਲ ਵਾਲਿਆਂ 'ਚ ਹੈ। ਤਾਂ ਮੈਂ ਉਹਨਾਂ ਨੂੰ ਫੋਨ ਕੀਤਾ ਵੀ ਇੱਦਾਂ ਦੇ ਕਰਕੇ ਸਾਡਾ ਕਨੈਕਸ਼ਨ ਵੀ ਤੋੜ ਗਏ ਹੋਏ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਕਰਵਾ ਕੇ ਦਿੰਦੇ ਠੀਕ, ਮਤਲਬ ਕਿ ਫਿਰ ਉਹਨਾਂ ਨੇ ਕਰਵਾ ਕੇ ਦਿੱਤਾ ਠੀਕ।
ਅੱਛਾ, ਕਰਵਾਤਾ।
ਕਰਵਾਤਾ ਉਹਨਾਂ ਨੇ ਠੀਕ। ਹੁਣ ਫਿਰ ਮਤਲਬ ਕਿ ਜਿਨ੍ਹਾਂ ਨੇ ਮਤਲਬ ਪਟਵਾਈ ਸੀ, ਆਪਾਂ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਸਾਡੇ ਕੋਈ ਆਏ ਨਹੀਂ, ਦੇਖਣ ਵੀ ਨਹੀਂ ਆਏ ਮੌਕਾ ਵੀ ਕੀ ਉਹਨਾਂ ਨੇ ਕੀਤਾ ਕੀ ਨਹੀਂ।
ਤਾਂ ਮਤਲਬ, ਅੱਛਾ, ਜਿਹੜੀਆਂ ਸੜਕਾਂ ਬਣਾਉਂਦੇ ਨੇ, ਕੁਝ ਦਿਨਾਂ ਦੇ ਵਿੱਚ ਦੇਖੋ ਫਿਰ ਟੁੱਟ ਜਾਂਦੀ ਹੈ।
ਹਾਂਜੀ।
ਇਸ ਤਰ੍ਹਾਂ ਵੀ ਹੁੰਦਾ ਇਸ ਹਲਕੇ ਇੱਥੇ?
ਨਹੀਂ, ਸੜਕਾਂ ਤਾਂ ਚਲੋ ਬਹੁਤ ਪੁਰਾਣੀ ਸੜਕ ਬਣੀ ਸੀ, ਵਧੀਆ ਬਣੀ ਹੋਈ ਸੀਗੀ, ਇਦਾਂ ਦੀ ਕੋਈ ਨਹੀਂ ਸੀ। ਥੋੜਾ ਹੁਣ ਪੱਟਦੇ ਪੁੱਟਦੇ ਆ ਤਾਂ ਟੋਏ ਪੈ ਜਾਂਦੇ ਆ, ਵੈਸੇ ਠੀਕ ਸੀ, ਵਧੀਆ ਬਣੀ ਸੀ ਸੜਕ।
ਤੇ ਹੁਣ ਬਣਦੀ ਪਈ?
ਹਾਂਜੀ।
ਕੋਈ ਵੀ ਕੰਪਨੀ ਜਿਹੜੀ ਕੋਈ ਨੈੱਟ ਦੀਆਂ ਤਾਰਾਂ ਪਾਉਂਦੀਆਂ ਨੇ, ਉਹ ਸ਼ਰੇਆਮ ਦੇਖੋ ਕਿੱਦਾਂ ਜਾਲ ਬਣਾਏ ਪਏ। ਇੱਧਰ ਕੈਮਰਾ ਦਿਖਾਓ ਤੁਸੀਂ। ਇਹ ਇੱਥੇ ਕਿੰਨੇ ਪੰਛੀ ਰੋਜ਼ ਜਿਹੜੇ ਨੇ ਉਲਝ ਉਲਝ ਕੇ ਮਰ ਜਾਂਦੇ ਆ। ਤੇ ਪਹਿਲਾਂ ਬਿਜਲੀ ਤਾਰਾਂ ਵੀ ਇਹੀ ਹਾਲ ਸੀਗਾ, ਹੁਣ ਕੋਈ ਸੁਧਾਰ ਹੋਇਆ। ਮੇਰਾ ਖੁਦ ਦਾ ਬੇਟਾ ਇੱਥੇ ਤਾਰਾਂ ਦੇ ਚਪੇਟ 'ਚ ਆ ਕੇ ਖਤਮ ਹੋ ਗਿਆ ਸੀਗਾ। ਚਲੋ ਅਸੀਂ ਕਹਿੰਦੇ ਕਿਸੇ ਅੱਗੇ ਨਾਲ ਹੋਰ ਨਾ ਇੱਦਾਂ ਦਾ ਹਾਦਸਾ ਨਾ ਹੋਵੇ, ਇਸ ਕਰਕੇ ਤਾਰਾਂ ਦੀ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਜਿਹੜੀ ਵੀ ਕੰਪਨੀ ਕੋਈ ਆਪਣੀ ਤਾਰਾਂ ਪਾਉਂਦੀ ਹੈ, ਉਹ ਜਾਂ ਤਾਂ ਅੰਡਰਗਰਾਉਂਡ ਤਾਰਾਂ ਪਾਵੇ ਜਾਂ ਕੋਈ ਪਰਮਿਸ਼ਨ ਹੋਣੀ ਚਾਹੀਦੀ ਹੈ।
ਤੇ ਇਸ ਵਾਰ ਕੌਂਸਲਰ ਨੂੰ ਇਸ ਚੀਜ਼ ਦੀ ਵੀ ਬੇਨਤੀ ਹੈ ਜਿਹੜੇ ਬਣ ਗਏ?
ਇਹ ਅਸੀਂ ਜ਼ਰੂਰ ਬੇਨਤੀ ਕਰਾਂਗੇ ਕੌਂਸਲਰ ਸਾਹਿਬ ਨੂੰ, ਜਿਹੜੀ ਵੀ ਕੰਪਨੀ ਦਾ ਪਾਰਟੀ ਦਾ ਕੋਈ ਕੌਂਸਲਰ ਬਣਦਾ, ਵੀ ਇਹ ਤਾਰਾਂ ਦੀ ਸਮੱਸਿਆ ਜਿਹੜੀ ਹੈ ਬਹੁਤ ਜ਼ਿਆਦਾ ਗੰਭੀਰ ਹੁੰਦੀ ਜਾ ਰਹੀ। ਕੱਲ੍ਹ ਨੂੰ ਇੱਥੇ ਦੇਖੋ ਅੱਗ ਲੱਗ ਜਾਵੇ, ਸਾਰੇ ਮੀਟਰ ਸੜ ਸਕਦੇ।
ਜੀ।
ਤੇ ਬਾਕੀ ਪੰਛੀਆਂ ਦਾ ਤੁਹਾਨੂੰ ਦੱਸਿਆ ਆਪਾਂ ਵੀ ਰੋਜ਼ ਨੁਕਸਾਨ ਹੁੰਦਾ, ਇਸ ਕਰਕੇ ਇਹਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ।
ਜਦੋਂ ਵੋਟਾਂ ਲੈਣੀਆਂ, ਦੇ ਦਿਓ ਵੋਟਾਂ, ਦੇ ਦਿਓ ਵੋਟਾਂ, ਬਾਅਦ ਚ ਕੋਈ ਵੋਟਾਂ ਵੋਟਾਂ ਨਹੀਂ। ਨਹੀਂ ਸਹੀ, ਰੋਟੀ ਤਾਂ ਅਸੀਂ ਆਪਣੇ ਘਰੋਂ ਹੀ ਖਾਣੀ ਹੈ, ਕੋਈ ਐਮਐਲਏ ਨੇ ਥੋੜੀ ਦੇਣੀ ਹੈ, ਹਨਾ?
ਅੱਛਾ, ਕੀ ਸਮੱਸਿਆ ਤੁਹਾਡੇ ਇੱਥੇ ਵਾਰਡ ਨੰਬਰ 3 'ਚ?
ਸਮੱਸਿਆ ਕਰੀ ਉਧਰ ਗੰਦ, ਇੱਧਰ ਗੰਦ, ਆਨਾ ਗਟਰਾਂ ਦਾ ਸਫਾਈ, ਹਨਾ? ਕੀ ਕੀਤਾ? ਕੁਛ ਵੀ ਨਹੀਂ। ਵੋਟਾਂ ਲੈ ਲੈਂਦੇ ਸਹੀ, ਵੋਟ ਦਿੰਦੇ ਆ। ਅੱਛਾ, ਨਹੀਂ ਸੱਚੀ ਵੋਟਾਂ ਤਾਂ ਲੈ ਲੈਂਦੇ ਆ, ਪਹਿਲੇ ਤਾਂ ਹੱਥ ਜੋੜਦੇ, ਬਾਅਦ ਚ ਥੋੜੀ ਕਹਿੰਦੇ ਆ।
ਹੁਣ ਆਉਣਾ ਥੋੜ੍ਹੇ ਦਿਨਾਂ ਤੱਕ, ਥੋੜ੍ਹੇ ਦਿਨਾਂ ਤੱਕ ਆਉਣਾ ਵੋਟਾਂ ਮੰਗਣ।
ਬਾਅਦ ਚ ਕੋਈ ਕਿਹਨਾਂ ਨੇ ਆਉਣਾ? ਮੈਂ ਤਾਂ ਕਹਿੰਦੀ ਪੂਰਾ punjab ਨਾ ਵੋਟਾਂ ਪਾਵੇ, ਕਿਸੇ ਨੂੰ ਐਮਐਲਏ ਬਣਾਵੇ ਹੀ ਨਾ। ਸਹੀ।
ਤੇ ਕੌਂਸਲਰ ਇਸ ਵਾਰ ਕਿਹਨੂੰ ਬਣਾਉਣਾ ਹੈਗਾ?
ਅਸੀਂ ਨਹੀਂ ਕਿਸੇ ਨੂੰ, ਅਸੀਂ ਖੁਦ ਕੌਂਸਲਰ ਆ। ਸਹੀ।
ਕੰਮ ਨਹੀਂ ਕਰਾਉਂਦੇ ਤਾਂ ਕਰਕੇ?
ਅਸੀਂ ਖੁਦ ਪ੍ਰਧਾਨ ਆ, ਅਸੀਂ ਕੋਈ ਪ੍ਰਧਾਨ ਨਹੀਂ ਕਿਸੇ ਨੂੰ।
ਹਾਂ।
ਜਦ ਆਪ ਖਾਣਾ ਤੇ ਆਪ ਪਕਾਣਾ, ਤੇ ਪ੍ਰਧਾਨ ਵੀ ਆਪ ਹੀ ਹੋਏ।
ਹਾਂ। ਜੀ।
ਹਨਾ? ਉਹ ਕਾਹਦੇ ਪ੍ਰਧਾਨ?
ਹਾਂ।
ਉਹ ਤਾਂ ਹੱਥ ਜੋੜਨ ਵਾਲੇ ਪ੍ਰਧਾਨ ਆ।